ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਹੀ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਵਾਹਿਗੁਰੂ ਦੀ ਅਪਾਰ ਕਿਰਪਾ ਨਾਲ ਅਸੀਂ ਤਾਂ ਜੀ ਪੂਰਾ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਹਾਂ ਜੀ। ਛੋਟੀ ਜਿਹੀ ਗੁੜੀਆ ਨੇ ਸਾਡੇ ਘਰ ਦੇ ਵਿੱਚ ਆ ਕੇ ਪੂਰੀ ਰੌਣਕ ਲਾਈ ਵੀ ਹੈ।
ਟੌਫੀ ਲੈਣੀ ਆ।
ਪਰ ਇੱਕ ਗੱਲ ਹੈਗੀ ਹੈ ਜੀ, ਥੋੜ੍ਹਾ ਜਿਹਾ ਮਤਲਬ ਮਨ ਦੇ ਵਿੱਚ ਡਰ ਜਿਹਾ ਰੱਖ ਕੇ ਉਹਦੇ ਕੋਲ ਨੂੰ ਆਉਂਦੇ ਆ ਵੀ ਆਪਣੇ ਆਪ ਆਪਣੇ ਵੱਲ ਤੋਂ ਤਾਂ ਪੂਰੀ ਇਹਤਿਆਤ ਵਰਤਦੇ ਅਸੀਂ, ਮਤਲਬ ਆਪਣੇ ਜਿੰਨੇ ਵੀ ਉਹ ਕਹਿ ਸਕਦੇ ਹਾਂ ਉਹਦੇ ਵਾਸਤੇ ਸਾਧਨ, ਹੱਥ ਸੈਨੀਟਾਈਜ਼ਰ ਕਰਨੇ
ਤੇਰੇ ਬਾਪ ਨੇ ਲਿਆ।
ਬਾਰੀ ਪਈ ਆ।
ਅਤੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਉਹ ਤੋਂ ਬਚਾ ਕੇ ਰੱਖਣਾ ਵੀ ਖੰਘ ਜ਼ੁਕਾਮ ਵੀ ਨਾ ਸਾਨੂੰ ਵੀ ਨਾ ਹੋਵੇ, ਅਤੇ ਉਸ ਹਿਸਾਬ ਨਾਲ ਅਸੀਂ ਚੱਲ ਰਹੇ ਹਾਂ ਜੀ।
ਇਹ ਹੈ ਨਹੀਂ ਟੋਫੀਆਂ।
ਅਤੇ ਉਹ ਅਲਮਾਰੀ ਗਈ ਖੁੱਲ੍ਹ ਜੀ।
ਆ ਤੁਹਾਡਾ ਫੋਨ ਗਿਰ ਗਿਆ।
ਓਏ ਹੋਏ, ਮੇਰਾ ਫੋਨ ਗਿਰ ਗਿਆ, ਨੁਕਸਾਨ ਹੋ ਗਿਆ।
ਥੱਲੇ ਦੇਖੋ।
ਹਾਏ, ਫੁੱਟ ਤਾਂ ਨਹੀਂ ਗਿਆ?
ਬਸ।
ਹਾਂ, ਸਿੱਧਾ ਹੀ ਗਿਰਿਆ ਚਾ ਤਾਂ ਫਿਰ ਤਾਂ ਠੀਕ ਹੈ।
ਬਸ ਗਿਰ ਗਿਆ। ਦੋ ਦੇ।
ਅਤੇ ਗੱਲ ਹੈਗੀ ਜੀ ਇੱਦਾਂ, ਠੰਡ ਜੀ ਐਨ ਪੂਰੇ ਵਿਕਰਾਲ ਰੂਪ 'ਚ ਆਪਣੇ, ਮਤਲਬ ਅੱਜ ਸਵੇਰ ਦਾ ਜਿਹੜਾ ਟੈਂਪਰੇਚਰ ਸੀ ਉਹ ਸੱਤ ਸੁੱਤ ਦੇ ਲਗਭਗ ਸੀ, ਸੱਤ ਡਿਗਰੀ, ਸੱਤ 'ਤੇ ਵੀ ਮੈਂ ਕਹਿੰਦਾ ਥੱਲੇ ਹੀ ਹੋਊਗਾ।
ਦੋ ਦੇ।
ਅਤੇ ਟਾਈਮ ਵੱਜ ਚੁੱਕਿਆ ਜੀ ਉਹ ਉੱਪਰ ਪੌਣੇ ਇੱਕ ਹੋ ਗਏ।
ਕਰਦੀ ਹਾਂ ਹੁਣ, ਦੋ ਮਿੰਟ ਰੁਕ ਜਾ।
ਤੁਹਾਡੇ ਕੋਲ ਪਤਾ ਨਹੀਂ ਹੁਣ ਟਾਈਮ ਪਿੱਛੇ ਸਿੱਧਾ ਦਿਖਦਾ ਹੋਣਾ, ਪਤਾ ਨਹੀਂ ਪੁੱਠਾ ਦਿਖਦਾ ਹੋਣਾ, ਇਹ ਹੁਣ ਵਾਹਿਗੁਰੂ ਹੀ ਜਾਣਦਾ। ਅਤੇ ਨਾਲ ਦੀ ਨਾਲ ਜੀ ਸ਼ਹੀਦੀ ਦਿਨ ਨਿਕਲ ਗਏ ਜੀ, ਅਤੇ ਮਤਲਬ ਸਾਹਿਬਜ਼ਾਦਿਆਂ ਦੇ ਜਿਹੜੇ ਆਪਣੇ ਅਖੰਡ ਜਾਪ ਸੀ ਉਹ ਸਮਾਪਤ ਹੋ ਲਏ, ਅਤੇ ਮਾਤਾ ਗੁਜਰ ਕੌਰ ਜੀ ਦੇ ਵੀ ਸਮਾਪਤ ਹੋ ਲਏ।
ਆ ਜਾਓ। ਪਿਆ ਹੋਇਆ ਇਹ।
ਅਤੇ ਹੁਣ ਜਿਹੜੇ ਆਪਣੇ ਗੁੱਡੀਆ ਦੇ ਘਰੋਂ ਬਿਹਾਰ ਕਰਨ ਵਾਲੇ ਆ, ਉਹ ਵੀ ਉਹਦੇ ਨਾਨਕੇ ਜੀ ਇੱਧਰ ਤਹੂ ਹੋਏ ਵੇ ਆ, ਮਾਮਾ ਮਾਮੀ ਨਾਨਾ ਮਾਸੀ, ਵੀ ਉਹਦਾ ਅਸੀਂ ਘੀ ਲੈ ਕੇ ਆਉਣਾ। ਜਿਹੜਾ ਘੀ ਵਾਲਾ ਸਮਾਨ ਹੈ ਜੀ ਉਹ ਅੱਜ ਖਰੀਦਦੇ ਫਿਰਦੇ ਆ, ਅਤੇ ਉਹ ਕਹਿੰਦੇ ਸੀ ਪਹੁੰਚ ਵੀ ਛੇਤੀ ਹੋ ਜਾਣਾ, ਕਿਉਂ ਉਹਨਾਂ ਨੂੰ ਅਸੀਂ ਰੋਕਿਆ ਹੋਇਆ ਤਾ ਜੀ।
ਹੂੰ।
ਹੁਣ ਇੱਕ ਮਨ ਦੇ ਵਿੱਚ ਚਾਅ ਜਿਹਾ ਤਾਂ ਹੁੰਦਾ ਹੀ ਹੈ, ਚਾਅ ਜਿਹੜਾ ਚਾਅ ਕਹਿੰਦੇ ਜਿ ਜਿਨ੍ਹਾਂ ਦੇ ਨਾਲ ਬੀਤਦੀ ਹੁੰਦੀ ਪਤਾ ਉਹਨਾਂ ਨੂੰ ਹੁੰਦਾ। ਉੱਦਣ ਦਾ ਮੇਰਾ ਸਾਲਾ ਜਿੱਦਣ ਦੀ ਮਤਲਬ ਸਮਝ ਲਓ ਗੁੜੀਆ ਹੋਈ ਹੈ, ਉਹ ਤੋਂ ਬਾਅਦ ਤਾਂ ਉਹਨੂੰ ਹੋਸਪਿਟਲ ਲੈ ਗਏ ਸੀ, ਹੈਂ ਹੋਸਪਿਟਲ 'ਚ ਇੱਕ ਵਾਰ ਉਹ ਦੇਖਿਆ ਆ। ਉਹ ਤੋਂ ਬਾਅਦ ਜਿੱਦਣ ਅਸੀਂ ਇਹਨੂੰ ਲੈ ਕੇ ਆਏ ਆ, ਉਹ ਖੰਘ ਜ਼ੁਕਾਮ ਨੇ ਐਸਾ ਉਲਝਾਇਆ ਪਿਆ ਸੀ ਕਿ ਉਹ ਮੌਸਮ ਤੁਹਾਨੂੰ ਪਤਾ ਹੀ ਆ ਵੀ ਬੇਮਿਜਾਜ਼ ਹੋਇਆ ਵਾ। ਅਤੇ ਹੁਣ ਉਹ ਠੀਕ ਹੋਇਆ ਅਤੇ ਹੁਣ ਉਹ ਕਹਿੰਦਾ ਵੀ ਮੈਂ ਘੀ ਵੀ ਨਾਲੇ ਲੈ ਕੇ ਆਉਣਾ ਅਤੇ ਨਾਲੇ ਆਪਣੀ ਭਾਣਜੀ ਨੂੰ ਮਿਲਣਾ, ਕਹਿੰਦਾ ਮੈਂ ਨਾਲੇ ਚੱਕ ਲੈ ਜਾਣੀ। ਮੈਂ ਵੀ ਚੱਕ ਕੇ ਲੈ ਜਾਣ ਜੋਗੀ ਤਾਂ ਅਜੇ ਹੈ ਨਹੀਂ ਉਹ, ਹਜੇ ਤਾਂ ਸਾਨੂੰ ਲੰਮ ਸਮ ਮਸੋ ਦਿੰਦੀ ਆ, ਸੰਦੀਪ ਲੜਨ ਨੂੰ ਤਿਆਰ ਹੋ ਜਾਂਦੀ ਪਹਿਲੇ ਹੀ।
ਵੀ ਨਾ ਆਏ ਆਏ ਵੀਹ ਤਾਂ ਸ਼ਰਤਾਂ ਰੱਖ ਦਿੰਦੀ ਉਹ ਚੱਕਣ ਦੇ ਪਹਿਲਾਂ, ਉਨੀਆਂ ਸ਼ਰਤਾਂ ਪਰ ਅਸੀਂ ਖਰੇ ਨਹੀਂ ਉਤਰਦੇ ਹੈਗੇ। ਚੱਲ ਕੋਈ ਨਹੀਂ, ਉਹਦੀਆਂ ਸ਼ਰਤਾਂ ਵੀ ਰੱਖਣੀਆਂ ਵਾਜਬ ਹੈ। ਜੇ ਮਤਲਬ ਉਹਨੂੰ ਅਸੀਂ ਹੁਣੇ ਆਹ ਠੰਡ 'ਚ ਬਚਾ ਲਿਆ, ਮੈਂ ਸਮਝ ਲਓ ਮਹੀਨੇ ਕੁ ਦੀ ਠੰਡ ਰਹਿ ਗਈ, ਫਰਵਰੀ ਦੇ ਵਿੱਚ ਤਾਂ ਤਕਰੀਬਨ ਮੌਸਮ ਚੇਂਜ ਹੋ ਜਾਣਾ, ਵੀ ਜੇ ਆਹ ਠੰਡ 'ਤੇ ਉਹ ਬਚ ਗਈ, ਨਾ ਕਿਤੇ ਵਾਹਿਗੁਰੂ ਉਹਨੂੰ ਬਿਮਾਰ ਕਰੇ, ਨਾ ਕੋਈ ਖੰਘ ਜ਼ੁਕਾਮ ਹੋਵੇ, ਤਾਂ ਸਾਰੀ ਉਮਰ ਵਾਸਤੇ ਉਹਨੂੰ ਫਾਇਦਾ ਹੈ। ਜੇ ਕਿਤੇ ਥੋੜ੍ਹੀ ਬਹੁਤੀ ਕੋਈ ਰੁੱਧ ਖੋਟ ਹੋ ਗਈ ਇਹਦੀ ਖੰਘ ਜ਼ੁਕਾਮ ਦੀ, ਫਿਰ ਐਂ ਵੀ ਸਰਦੀਆਂ ਦੇ ਵਿੱਚ ਜਵਾਕ ਨੂੰ ਮੁੜ ਮੁੜ ਕੇ ਫਿਰ ਜਦੋਂ ਵੀ ਸਰਦੀ ਆਉਣੀ ਦੁਬਾਰਾ ਦੁਬਾਰਾ ਇਹ ਪ੍ਰੋਸੈਸ ਦੇ ਵਿੱਚ ਜਵਾਕ ਗੁਜ਼ਰੀ ਜਾਂਦਾ। ਅਤੇ ਨਾਲ ਦੀ ਨਾਲ ਹੁਣ ਇੱਕ ਵੱਜ ਗਿਆ ਜੀ, ਪਰਿਵਾਰ ਸਾਡਾ ਸਾਰਾ ਫਾਰਗ ਹੋਈ ਬੈਠਾ ਅਤੇ ਸਾਡੀ ਬਲਜਿੰਦਰ ਆ ਉਹ ਵੀ ਆਈ ਹੋਈ ਹੈ ਜੀ, ਅਤੇ ਭਾਣਜਾ ਭਾਣਜੀ ਅਤੇ ਆਪਣੀ ਅੱਜ ਮੈਨੂੰ ਲੱਗਦਾ ਜਿਹੜੇ ਇਹਦੇ ਕੱਪੜੇ ਪਾਉਣੇ ਸੀ ਛੋਟੀ ਜਿਹੀ ਦੇ, ਜਿਹੜੀ ਬਲਜਿੰਦਰ ਲੈ ਕੇ ਆਈ ਉਹੀ ਪਾਉਣੇ ਸੀ, ਬਾਕੀ ਹੁਣ ਪਤਾ ਨਹੀਂ ਵੀ ਪਾਏ ਕਿ ਨਹੀਂ, ਕਿ ਉਹਦਾ ਜਿਹੜੀ ਉਹਨੂੰ ਜਿਹੜਾ ਇਸ਼ਨਾਨ ਕਰਾਉਣ ਦਾ ਢੰਗ ਆ ਜੀ ਹੁਣ ਉਹ ਥੋੜ੍ਹਾ ਜਿਹਾ ਵੱਖਰਾ ਹੀ ਆ। ਮਤਲਬ ਵੀ ਉਹਨੂੰ ਗਰਮ ਪਾਣੀ ਦੇ ਵਿੱਚ ਕੋਟਨ ਡੁਬੋ ਕੇ ਉਹਨੂੰ ਨਿਚੋੜ ਕੇ ਉਹਦੇ ਪਿੰਡੇ 'ਤੇ ਨੋਰਮਲ ਜੀ ਉਹ ਹੋ ਰਹੀ ਹੈ, ਜਿਵੇਂ ਕਹਿੰਦੇ ਵੀ ਆਪਾਂ ਮਾਲਿਸ਼ ਕਰ ਸਕਦੇ ਉਸ ਹਿਸਾਬ ਨਾਲ ਉਹਦੀ ਨਲਾਈ ਧਲਾਈ ਜੀ ਸੰਦੀਪ ਨੇ ਮੈਨੂੰ ਲੱਗਦਾ ਕਰਤੀ, ਉਹਦੀ ਵਰਦੀ ਹੋ ਗਈ ਚੇਂਜ। ਅਤੇ ਹੁਣ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਜੀ ਮਿਲਾਉਂਦਾ ਜੀ। ਛੋਟੀ ਜਿਹੀ ਸਾਡੀ ਚਮਚੇ ਨਾਲ ਦੁੱਧ ਪੀ ਰਹੀ ਹੈ ਅਤੇ ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਇਹਨੂੰ ਕਿਆ ਹੋ ਗਿਆ, ਇਹ ਬੈਠੀ ਬੈਠੀ ਜੀ ਨਾਰਾਜ਼ ਹੋ ਗਈ।
ਬ- ਅੰਬ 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 ਅੰਬ।
ਨਾਰਾਜ਼ ਨਹੀਂ ਹੋਈ ਇਹ, ਇਹ ਨਾਰਾਜ਼ ਕਰੀ ਆ।
ਹਾਂ ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਇਹਨੂੰ ਦੁੱਧ ਪਿਲਾਉਣ ਲੱਗੇ ਪਹਿਲਾਂ ਆਪਣਾ ਦੁੱਧ ਯਾਦ ਕਰਨ ਲੱਗ ਜਾਂਦੀ ਆ। ਜਦ ਮੈਂ ਸਵੇਰੇ ਮਿੰਟਾਂ ਕਰ ਹਟ ਵੀ ਰੀਤ ਦੁੱਧ ਪੀ ਲਾ, ਦੁੱਧ ਪੀ ਲਾ, ਮੇਰੇ ਕੋਲ ਦੁੱਧ ਪਿਆ।
ਹੂੰ ਹੂੰ
ਨਾ ਜੀ ਮੈਂ ਨਹੀਂ ਪੀਣਾ ਜੀ, ਆਪਾਂ ਤਾਂ ਜੀ ਚੀਜ਼ੀ ਖਾਣੀ ਹੈ ਜੀ, ਆਹ ਖਾਣਾ। ਹੁਣ ਜੇ ਕੋਈ ਫ੍ਰੀ ਹੋਊਗਾ ਤੈਨੂੰ ਦੁੱਧ ਲਿਆ ਕੇ ਦਊਗਾ ਹੀ।
ਵਾਹਿਗੁਰੂ ਸਤਿਨਾਮ।
ਕੋਈ ਨਾ ਲਿਆ ਦੇਣਾ, ਚੁੱਪ ਕਰ, ਮੈਂ ਲਿਆ ਦਿੰਦੀ।
ਮੈਂ ਕੀ ਲਊਂਗਾ?
ਬਸ ਹੁਣ ਚੀਜ਼ੀ, ਕਦੇ ਟੌਫੀ, ਕਦੇ ਉਹ, ਕਦੇ ਉਹ, ਕੋਈ ਇੱਕ ਚੀਜ਼ ਹੈ।
ਮੈਂ ਦੋ ਚੱਕ ਪਾਈ ਲੈਣੀ ਆ।
ਲੈ ਬਸ ਦੰਦ ਦਾ ਕੀੜੇ ਲੱਗੇ ਹੋਏ ਆ।
ਦੋ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਇਹ ਹੈਗੀ ਹੈ ਜੀ ਸਾਡੀ ਸ਼ੁਭਰੀਤ।
ਸ਼ੁਭਰੀਤ ਦੀ ਹੋਣੀ ਜੀ ਹੁਣ ਪਟਾਈ।
ਇੱਕ ਚਾਕਲੇਟ ਖਾਂਦੀ ਆ, ਚੋਕੋ ਬਾਏ ਖਾਂਦੀ ਆ।
ਇਹਦੀ ਮੰਮੀ ਜਦੇ ਕੱਢ ਕੇ ਦੇ ਦਿੰਦੀ ਆ ਬੜੀ।
ਇਹ ਦੰਦ ਇਹ ਦੰਦਾਂ ਨੂੰ ਲਵਾਉਣਾ ਇਹਨਾਂ ਨੇ ਕੀੜਾ।
ਹਾਂ,
ਪਹਿਲਾਂ ਦੰਦ ਭਰਾਏ ਹੋਏ ਤੇ ਹੁਣ ਹੋਰ ਕੀੜਾ ਲੱਗ ਜਾਣਾ।
ਚੱਕਰ ਉਹ ਨਹੀਂ ਪਤਾ ਕਿਆ ਹੈ, ਜਦ ਸੰਦੀਪ ਇਹਨੂੰ ਦੁੱਧ ਪਿਲਾਉਂਦੀ ਨਾ ਛੋਟੀ ਜੀ ਨੂੰ, ਫਿਰ ਫਿਰ ਇਹਨੂੰ ਐਂ ਲੱਗਦਾ ਵੀ ਮੈਨੂੰ ਦੁੱਧ ਕੋਈ ਪੁੱਛਦਾ ਹੀ ਨਹੀਂ।
ਸਰਾਣਾ ਸੇ ਮਤ ਤੋੜ
ਫਿਰ ਇਹ ਜਦੋਂ ਦੁੱਧ ਦੁੱਧ ਲਾ ਦਿੰਦੀ ਨੂੰ ਦੁੱਧ ਦੱਧ ਚੇਤੇ ਨਹੀਂ ਆਪਾਂ ਨੂੰ।
ਮੈਂ ਸਵੇਰੇ ਮਿੰਟਾਂ ਕਰ ਹਟੀ
ਹਾਂ,
ਦੋ ਚੋਕੋ ਪਾਈ।
ਵੀ ਪੁੱਤ ਦੁੱਧ ਪੀ ਲਾ।
ਆ ਦੇ ਆ ਦੇ ਦੇਖ ਕੰਨ।
ਇਹਦਾ ਤਾਂ ਟੋਪੀ ਓ ਬਹੁਤ ਬੜੀ ਲੱਗਦੀ ਸਿਰ ਪਰ।
ਦੋ ਚੋਕੋ ਪਾਈ ਦੇ।
ਹੈ ਹੀ ਬੜੀਆਂ ਟੋਪੀਆਂ ਹਜੇ।
ਹਾਂ,
ਦੋ ਚੋਕੋ ਪਾਈ ਦੇ ਦੇ ਪਹਿਲਾਂ।
ਕੋਈ ਨਾ, ਸਗੋਂ ਮਾੜੇ ਜਿਹੇ ਖੁੱਲੇ ਖੁੱਲੇ।
ਜ਼ਿਆਦਾ ਗਰਮ ਵੀ ਨਾ ਹੋਵੇ, ਦੇਖ ਲਈ।
ਓ
ਨਾ ਨਾ, ਠੰਡਾ ਹੋ ਗਿਆ।
ਹਾਂ ਹਾਂ ਪੁੱਤ,
ਮੰਮਾ, ਦੋ ਚੋਕੋ ਪਾਈ ਦੇ
ਹੈ ਹੀ ਨਹੀਂ ਜੀ ਦੋ ਚੋਕੇ ਪਏ।
ਸੰਦੀਪ ਨੂੰ ਨਾ ਸਿਖਾਏਗਾ, ਜਦ ਤੂੰ ਸਿਖਾਉਣਾ ਮੈਨੂੰ ਗੁੱਸਾ ਆਉਂਦਾ।
ਪਈਦਾ
ਉਹਨੂੰ ਆਲਰੇਡੀ ਸਾਰਾ ਕੁਝ ਪਤਾ ਹੈ।
ਉਹ ਮੈਂ ਤਾਂ ਐਂ ਕਿਹਾ ਵੀ ਜ਼ਿਆਦਾ ਗਰਮ ਨਾ ਹੋਵੇ ਬਸ, ਇੰਨੀ ਕੁ ਗੱਲ ਕਹੀ।
ਪਤਾ ਉਹਨੂੰ ਸਾਰਾ, ਬਸ ਪਤਾ ਹੈ ਉਹਨੂੰ, ਪਤਾ
ਮੈਂ ਤਾਂ ਕੁਛ ਸਿਖਾਉਂਦਾ ਹੀ ਨਹੀਂ, ਮੈਂ ਤਾਂ ਕੁਛ ਸਿਖਾਉਂਦੀ ਨਹੀਂ ਵੀ ਤੂੰ ਸਿੱਖ ਲਵੇ ਕੁਛ।
ਪਤਾ ਉਹਨੂੰ ਸਾਰਾ।
ਹੂੰ ਉਹ ਤਾਂ ਮੈਂ ਵੀ ਕਹਿੰਦਾ ਵੀ ਪਤਾ, ਮੈਂ ਤਾਂ ਮੈਨੂੰ ਪਤਾ ਹੀ ਹੈ ਵੀ ਪਤਾ ਹੈ।
ਉਹਨੂੰ ਉਹਦਾ
ਬਾ ਮੈਂ ਇੰਨੀ ਕੁ ਗੱਲ ਕਹੀ ਵੀ ਗਰਮ ਨਾ ਹੋਵੇ ਬਸ ਜ਼ਿਆਦਾ।
ਬਿਸਕੁਟ ਖਾ ਲਿਆ।
ਹਾਂ,
ਮੈਂ ਕਵਾਲ ਬਿਸਕੁਟ
ਤੈਨੂੰ ਤਾਂ ਬਸ ਉਹ ਉੱਥੇ ਉਹ ਤਰੀਕੇ ਜਗ੍ਹਾ ਕਰਾਰੀ ਖੜੀ ਹੈ ਨਾ ਬਸ, ਹੋਰ ਤਾਂ ਕਾਹੇ ਦਾ ਮਤਲਬ ਨਹੀਂ।
ਕੁੱਤਾ ਬਿਸਕੁਟ।
ਮੈਂ ਨਾ ਹੁਣ ਰੀ ਹਾਰੇ ਨੂੰ ਦੁੱਧ ਪਿਲਾਤਾ, ਇਹਨੂੰ ਮਾੜਾ ਜਿਹਾ ਹੱਕ ਟਘਾਰ ਦਵਾ ਕੇ ਫਿਰ ਮੈਂ ਰੀਤ ਨੂੰ ਹੈਂਡਲ ਕਰਨਾ ਥੋੜੇ ਦੇਰ ਤੱਕ।
ਲਿਆ ਦੇਣੀ ਆ, ਲਿਆ ਦੇ, ਲਿਆ ਦੇ।
ਮੰਮਾ
ਉਹ ਨਾ ਦੇਖਿਓ, ਉਹ ਜਰਾਬਾਂ ਉਹਦੀਆਂ ਸੁੱਕ ਗਈਆਂ ਹੋਣੀਆਂ ਛੋਟੀ ਜਿਹੀ ਦੀਆਂ, ਮਗਰ ਮੈਂ ਹੀਟਰ ਚਲਾਇਆ ਪਤਾ ਨਾ ਇੱਥੇ ਨੂੰ, ਤਾਂ ਕਰਕੇ ਇਹ ਬਸ ਚੱਕ ਲਓ ਇਹਨੂੰ ਉਰੇ ਤੇ।
ਸੁੱਕੀਆਂ ਵੀ ਆ।
ਉਹ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ, ਪਿੰਦਰੇ ਦਾ ਫੋਨ ਆਇਆ ਤਾਂ ਸੱਚੋ,
ਹਾਂ
ਹਾਂ,
ਉਹ ਕਹਿੰਦਾ ਸੀ ਕੱਲ ਨੂੰ ਆਉਣਾ ਪੰਜੀਰੀ ਲੈ ਕੇ।
ਕੱਲ੍ਹ ਨੂੰ ਆਉਣਾ, ਆ ਜਾਵੇ, welcome.
ਹਾਂ,
ਪੰਜੀਰੀ ਪੰਜੀਰੀ ਨੂੰ ਤਾਂ ਮੈਂ ਡੀਕਦਾ ਖਾਇਆ।
ਕੱਲ ਨੂੰ
ਹਾਂ
ਹਾਂ,
ਪਜੀਰੀ ਨੂੰ ਨਹੀਂ ਦਿਖਦਾ, ਸਮਾਨ ਵੀ ਲਿਆਉਣਾ ਆਪਾਂ ਨੇ, ਪਜੀਰੀ ਨੂੰ ਦੀਕਦਾ।
ਹਾਂ, ਆਪਾਂ ਨੇ
ਨਾਲੇ ਹੋਰ ਇੱਕ ਗੱਲ, ਮੈਨੂੰ ਵਧੀਆ ਸੂਟ ਹੋਣਾ ਚਾਹੀਦਾ ਹੁਣ ਇੱਕ।
ਲੈ ਹੁਣ ਅੱਜ ਤੱਕ ਤਾਂ ਤੂੰ ਮਾੜੇ ਹੀ ਸੂਟ ਲੈਂਦੀ ਰਹੀ, ਤੈਂ ਤਾਂ
ਮੈਨੂੰ ਤਾਂ ਕੋਈ
ਯਾਰ ਮੈਂ ਹੁਣ ਇੱਕ ਵਧੀਆ ਲੈਣਾ, ਮੈਂ ਆਪਣੀ ਜਠਾਣੀ ਨੂੰ ਕਹਿ ਸਕਦੀ ਆ।
ਵਧੀਆ ਲੱਤੇ ਹੀ ਨਹੀਂ ਨਾ। ਮੈਨੂੰ ਤਾਂ ਐਂ ਲੱਗਦਾ ਪਤਾ ਨਹੀਂ ਭਾਈ ਮੇਰੇ ਤੇ ਮਾੜੇ ਹੀ ਸੂਟ ਦਵਾ ਹੋਇਆ ਅੱਜ ਤੱਕ ਤੈਨੂੰ।
ਦੇਖ, ਜਠਾਣੀ ਆਪਣੇ ਵੱਲ ਤੇ ਲਿਆਊਗੀ ਵਧੀਆ।
ਲਾ ਦੋ ਚੋਕਬਾਰ
ਆ ਲਿਆ ਹੀ ਸੋਹਣੇ ਜੇ ਪੈਸਿਆਂ ਦਾ।
ਹੂੰ
ਨਹੀਂ, ਉਹ ਗੱਲ ਨਹੀਂ ਬਈ, ਜਠਾਣੀ ਲਿਆਊਗੀ ਆਪਣੇ ਵੱਲ ਤੇ ਵਧੀਆ, ਪਸੰਦ ਆ ਆਵੇ ਨਾ ਆਵੇ ਉਹਦੀ ਕੋਈ ਗਾਰੰਟੀ ਹੈ ਨਹੀਂ।
ਲੋਹੜੀ ਆਉਂਦੀ ਆ, ਪਹਿਲੀ ਲੋਹੜੀ ਆ ਇਹਦੀ। ਦੇਖੋ, ਹਰ ਗੁਣ ਦੀ ਸਾਡੀ ਦੀ ਪਹਿਲੀ ਲੋਹੜੀ ਹੈਂ, ਫਿਰ ਉਹ ਮਨਕੀਰਤ ਦੀ ਵੀ ਪਹਿਲੀ ਲੋਹੜੀ, ਫਿਰ ਸਾਡੇ ਅੰਗਦ ਦੀ ਵੀ ਪਹਿਲੀ ਲੋਹੜੀ। ਇਹਦਾ ਅੱਜ ਜੱਟ ਨੇ ਨਾਂ ਨਹੀਂ ਸੋਚਿਆ।
ਉਹ ਸੋਚ।
ਸਾਰੇ ਬੱਚਿਆਂ ਦੀ ਪਹਿਲੀ ਲੋਹੜੀ, ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਆਪਾਂ ਤਾਂ ਇਹ ਗੱਲ ਕਹਿੰਦੇ ਆ।
ਹੂੰ ਹਾਂ ਹਾਂ
ਸਭ ਦੀਆਂ ਦੀ ਆਪਣੀ ਆਪਣੀ ਮਮਤਾ
ਮੇਰੇ ਬੱਚਿਆਂ ਦੀ ਪਹਿਲੀ ਲੋਹੜੀ ਆ।
ਹਾਂ
ਹੈ ਨਾ, ਅਲੱਗ-ਅਲੱਗ ਮਮਤਾ, ਆਪਣੇ ਬੱਚੇ ਸਾਰਿਆਂ ਨੂੰ ਪਿਆਰੇ ਹੁੰਦੇ ਆ।
ਖਾਈ ਖਾਈ ਦਾਦੀ ਖੋਲੀ।
ਚਲੋ ਬਾਕੀ ਅੱਛਾ, ਸੱਚੀ ਹੋਣਾ ਕੀ
ਦੁੱਧ ਗੁੰਨ। ਹਾਂ, ਕੱਲ ਨੂੰ ਕਹਿੰਦੇ ਆ ਦੀਦੀ।
ਹਾਂਜੀ।
ਉਹ ਉਹ ਮੈਂ ਦੱਸਣ ਲੱਗੀ ਤੀ, ਇਹੀ ਮੈਨੂੰ ਤੰਗ ਕਰਦੀ ਆ।
ਫਿਰ ਤੂੰ ਮੈਨੂੰ ਤਾਂ ਦੱਸ ਦਿੰਦੀ।
ਫਿਰ ਤੁਹਾਨੂੰ ਦੱਸ ਕੇ ਕੀ ਕਰਨਾ ਤਾਂ ਵੀ
ਚਲ ਕੋਈ ਨਾ, ਆਪਾਂ ਨੇ ਵੀ ਤਾਂ ਤਿਆਰੀ ਕਰਨੀ ਆ। ਕਹਿੰਦਾ ਕਿਆ ਕਰਨਾ ਦੱਤ ਕੇ,
ਆਪਾਂ ਕਿ ਦੋ ਦੋ ਪ੍ਰਸ਼ਾਦੇ ਸਿਖਾਉਣੇ ਉਹਨਾਂ ਨੂੰ, ਸਿਖਾ ਦੇਣੇ ਬਸ।
ਪ੍ਰਸ਼ਾਦਿਆਂ ਦੀ ਗੱਲ ਹੀ, ਕੱਪੜੇ ਲੀੜੇ ਲੈ ਕੇ ਆਉਣੇ, ਜਿਹੜਾ ਅਗਲੇ ਨੇ ਲੈ ਕੇ ਆਉਣਾ ਅਸੀਂ ਵੀ ਦੇਣਾ ਹੈ।
ਕਾਹਦੇ ਬਾਅਦ ਕਿਹਨੂੰ ਦੇਣੇ ਕੱਪੜੇ?
ਕਹਿੰਦਾ
ਹਾਂ
ਆ ਕਿਆ ਸਾਲੇ ਰੀਤੀ ਰਿਵਾਜ ਬਣਾਏ ਵੇ ਤੁਸੀਂ ਇਹ?
ਕਿਹਨੂੰ, ਕਿਹਦੇ ਵਾਸਤੇ?
ਹੁੰਦਾ।
ਫਿਰ ਸਾਲਾ ਮੈਂ ਵੀ ਤਾਂ ਹੀ ਕਹੀ ਜਾਂਦਾ ਧਾਨਾਂ ਨਾਲ ਡੀਲਰ ਨੂੰ ਪਾਣੀ, ਆਪਣੇ ਸੂਟ ਦਾ ਪਹਿਲਾਂ ਫਿਕਰ ਪੈ ਗਿਆ। ਤੇ ਤਾਂ ਹੀ ਕਹਿਣ ਲੱਗੀ ਮੈਨੂੰ ਵਧੀਆ ਸੂਟ ਚਾਹੀਦਾ, ਮੈਨੂੰ ਤਾਂ ਪਹਿਲਾਂ ਉੱਧਰ ਨੂੰ ਮੈਂ ਸੋਚੀ ਹੀ ਨਹੀਂ।
ਉਹ ਮੈਂ ਤਾਂ ਦੀਦੀ ਨੂੰ ਊਂ ਵੀ ਕਹਿਣਾ ਹੀ ਸੀ, ਤੁਹਾਨੂੰ ਕੱਦੀ ਕਹਿਣੀ ਮੈਂ, ਮੈਨੂੰ ਤੁਸੀਂ ਗਿਫਟ ਲਿਆ ਦਿਓ ਸੂਟ।
ਕਿੱਟ ਲਿਆ ਦੋ ਸੂਟ ਕਿੱਟ।
ਗਿਫਟ
ਉਹ
ਦੇਖ, ਗਿਫਟ ਅਸੀਂ ਤੈਨੂੰ ਲਿਆ ਨਹੀਂ ਸਕਦੇ, ਪੁੱਛ ਕਾਤੇ ਆਪਣੀ ਪਸੰਦ ਦਾ ਲਿਆਈ,
ਪੈਸੇ ਦੇ ਦਿਓ ਮੈਨੂੰ ਫਿਰ।
ਮੈਨੂੰ ਵੀ ਲਿਆ ਦੀ ਨਾਲੇ
ਆ ਲੈ ਆ।
ਕਹਿੰਦਾ ਪੈ
ਹੈ ਨਾ ਵੀ ਵਿੱਕੀ।
ਨਹੀਂ, ਮੈਂ ਜਦ ਜਾ- ਮੈਂ ਜਦ ਜਾਣ ਲੱਗੂੰਗੀ ਬਾਹਰ, ਮੈਂ ਤੁਹਾਨੂੰ ਲਿਆ ਦੂੰਗੀ। ਹੁਣ ਲੋਹੜੀ ਆਉਂਦੀ ਹੈ, ਤੁਸੀਂ ਮੈਨੂੰ ਲਿਆ ਦਿਓ।
ਚੱਲ ਲਿਆ ਦੂੰਗੀ ਮੈਂ, ਕਿਆ ਗੱਲ।
ਨਹੀਂ, ਇਹ ਗੱਲ ਨਹੀਂ ਬਣਦੀ। ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਉਹਦਾ ਮੈਨੂੰ ਫੋਨ ਆਇਆ, ਉੱਧਰ ਉਹ ਕੱਪੜੇ ਖਰੀਦਦਾ ਫਿਰਦਾ, ਇੱਧਰ ਤੁਸੀਂ ਕੱਪੜੇ ਖਰੀਦ, ਇਹੋ ਜਿਹੀ ਠੰਡ 'ਚ ਤੁਸੀਂ ਮੂਰਖ ਕਾਹਨੂੰ ਹੋਏ ਆ?
ਹੂੰ ਜੇ ਜੇ ਆਪਾਂ ਚੀਜ਼ ਲਈਏ ਤਾਂ ਆਪਾਂ ਚੀਜ਼ ਦਈਏ ਵੀ, ਸਮਝ ਗਏ?
ਹੁਣ ਹੱਕ ਤਾਂ ਹੈਗਾ ਹੀ ਉਹਨਾਂ ਨੂੰ ਵੀ ਦੇਣ ਦਾ।
ਹਾਂ, ਵੈਸੇ ਹੈ ਤਾਂ ਇਹੀ ਗਲਤ ਗੱਲਾਂ, ਮੈਂ ਮੰਨਦੀ ਆ, ਇਹ ਤਾਂ ਗੱਲ ਹੈਗੀ ਆ। ਆਪਾਂ ਦੇਣ ਵੀ ਚੱਲ ਜਾਂਦੇ ਆ, ਉਧਰ ਲੈਣ ਵੀ ਚੱਲ ਜਾਂਦੇ ਆ, ਇੱਕੋ ਹੋ ਜਾਂਦਾ ਹੈ ਨਾ।
ਹੂੰ
ਦੇਣਾ ਲੈਣਾ ਤਾਂ ਬੰਦੇ ਕਰਨਾ ਚਾਹੀਦਾ।
ਹੂੰ
ਸਭ ਤੋਂ ਬੜੀ ਗੱਲ ਬੜੀ ਗੱਲ ਪਤਾ ਕਿਆ ਹੁੰਦੀ ਆ, ਬੰਦੇ ਦੀ ਕਦੇ ਭੁੱਖ ਨਹੀਂ ਮਿਟਦੀ ਹੁੰਦੀ।
ਉਹ ਮੈਂ ਤਾਂ ਉਹਨੂੰ ਕਹਾਂ ਅੱਗੇ ਘੀ ਦਾ ਗਿਆਰਾਂ ਸੌ ਰੁਪਏ ਉੱਕਾ ਸੁੱਕਾ ਰੁਪਏ ਲਿਫਾਫੇ 'ਚ ਪਾ ਕੇ ਦੇ ਜਾ, ਉਹ ਮੰਨਦਾ ਨਹੀਂ।
ਤੂੰ ਮੰਨ ਕੇ ਚੱਲ। ਨਹੀਂ ਗੱਲ ਸੁਣ ਬੰਦਿਆਂ ਦੀ,
ਪਹਿਲਾਂ ਤਾਂ ਹਜੇ ਐਂ ਕਹਿੰਦਾ ਤਾਂ ਘੀ ਰਲਾ ਕੇ ਲਿਆਉਣਾ ਮੈਂ ਤਿੰਨ ਕਿੱਲੋ ਫਲਾਣਾ ਕਰਨਾ ਮੈਂ ਉਹ ਮੈਂ ਤੇਰਾ ਦਿਮਾਗ ਸੈੱਟ ਆ, ਤਿੰਨ ਕਿੱਲੋ ਕੀ ਖਾਣਾ ਕਿਹਨੇ ਦੇਸੀ।
ਮੇਰੀ ਗੱਲ ਸੁਣ ਲੈ ਪਹਿਲਾਂ ਪੂਰੀ ਗੱਲ ਹੋਣ ਦਿਆ ਕਰ ਆਪਣੀ ਭਾਬੀ ਜੀ ਦੀ, ਬਾਅਦ ਚ ਬੋਲਿਆ ਕਰ।
ਹਾਂਜੀ ਬੋਲੋ। ਅੱਛਾ ਜੀ ਬੋਲੋ ਜੀ।
ਮੇਰੀ ਕਹਿਣ ਦੀ ਗੱਲ ਇਹ ਤਾਂ ਵੀ ਇਹ ਜਿਹੜੇ ਦੇਣੇ ਲੈਣੇ ਦੇ ਰੀਤੀ ਰਿਵਾਜ ਕਰੇ ਹੋਏ ਆ ਨਾ, ਬਹੁਤ ਗਲਤ ਕਰੇ ਹੋਏ ਆ, ਜਿਹਨੇ ਵੀ ਕਰੇ ਹੋਏ ਆ।
ਹਾਂ ਅੱਛਾ।
ਵੀ ਜਿਸ ਸਭ ਤੋਂ ਬੜੀ ਗੱਲ, ਜਿਹਨੇ ਧੀ ਦੇਤੀ ਉਹਨੇ ਸਭ ਕੁਝ ਦੇਤਾ, ਠੀਕ ਆ।
ਹੂੰ
ਫਿਰ ਇੱਕ ਗੱਲ ਹੋਰ ਵੀ ਚੱਕਰ ਪਿਆ ਹੋਇਆ ਬੀਬੀਆਂ ਭੈਣੇ ਦੀ, ਤੈਨੂੰ ਇਹ ਵੀ ਗੱਲ ਦੱਸਾਂ ਮੈਂ, ਜਿਵੇਂ ਹੁਣ ਆਪਾਂ ਕੱਪੜੇ ਲੀੜੇ ਦਿੰਦੇ ਨੱਕ ਥੱਲੇ ਉਹ ਵੀ ਨਹੀਂ ਆਉਂਦੇ।
ਆਉਂਦੇ ਨਹੀਂ ਬਾਕੀ ਦੂਏ ਤੇ ਦੂਏ ਪਸੰਦ ਨਹੀਂ ਆਉਂਦੇ।
ਮਾਂ ਬਾਪ ਤਾਂ ਆਪਣੇ ਬਲ ਤੇ ਵਧੀਆ ਚੀਜ਼ ਦਿੰਦਾ, ਦਿੰਦਾ ਕਿ ਨਹੀਂ ਦਿੰਦਾ, ਚਾਹੇ ਦਿਲ ਜਾਨ ਲਾ ਦੇਵੇ, ਨੱਕ ਥੱਲੇ ਉਹ ਵੀ ਨਹੀਂ ਆਉਂਦਾ।
ਹਾਂ ਹਾਂ ਹਾਂ।
ਉਹ ਮਾਂ ਬਾਪ ਦਾ ਉਲਟਾ ਦੁੱਖ ਲੱਗਦਾ।
ਮੈਂ ਤਾਂ ਇਹਨਾਂ ਨੂੰ ਐ ਕਿਹਾ ਤਾ ਕੱਲ ਪਰਸੋਂ ਵੀ ਦੀਦੀ ਨਾਲ ਮੈਂ ਗੱਲ ਕਰਦੀ ਵੀ ਤੂੰ ਪੈਸੇ ਦੇ ਦੀ, ਦੀਦੀ ਕਿਹੜਾ ਮੰਨਦੀ ਐ।
ਪਤਾ ਕਿਆ ਗੱਲ ਆ ਵਿੱਕੀ, ਮੈਂ ਤੈਨੂੰ ਸਹੀ ਗੱਲ ਦੱਸਾਂ, ਇਹ ਕਦੇ ਉਹਨਾਂ ਨੇ ਮੇਰਾ ਕੱਪੜਾ ਨਤਾਰਿਆ ਨਹੀਂ ਹੈਗਾ ਵੀ ਚੀਜ਼ ਦਿੱਤੀ ਹੋਈ ਵੀ
ਹਟ।
ਹੂੰ
ਸਾਨੂੰ ਇਹੀ ਜੀ ਤੇ ਇਹੀ ਜੀ ਦਿੱਤੀ, ਫਿਰ ਬੰਦੇ ਨੂੰ ਫਿੱਕ ਕਿਵੇਂ ਪਾ ਦੇਵੇ ਵੀ ਅਸੀਂ ਤੁਹਾਨੂੰ ਚੀਜ਼ ਨਹੀਂ ਦੇਣੀ।
ਹੂੰ ਹੂੰ
ਇੱਕ ਤਰਫਾ ਤਾਂ ਮਨ ਮੁੜ ਜਾਂਦਾ ਹੈ, ਜੇ ਹੁਣ ਸਰਿੰਦਰ ਵਰਗੀ ਕਹੇ ਦੀਦੀ ਕਿਹੀ ਜੀ ਚੀਜ਼ ਦਿੱਤੀ ਐਵੇਂ ਕਰਿਆ, ਫਿਰ ਬੰਦੇ ਦਾ ਆਟੋਮੈਟਿਕ ਮਨ ਮੁੜ ਜਾਂਦਾ ਨਾ ਵੀ ਛੱਡ ਪਰੇ ਕਿਆ ਦੇਣੀ ਆ।
ਹੂੰ ਹਾਂ ਹਾਂ।
ਸਹੀ ਹੈ ਨਾ ਮੇਰੀ ਗੱਲ? ਵੀ ਉਹ ਪੈਸੇ ਦੇ ਦਿਓ ਇਹਦੇ ਨਾਲ ਬਈ। ਹੁਣ ਫਿਰ ਤਾਂ ਕਰਕੇ ਮਨ ਆਏ ਹੁੰਦਾ ਵੀ ਚੱਲ ਕੋਈ ਗੱਲ ਨਹੀਂ, ਉਹਨਾਂ ਨੇ ਕਿਹੜੇ ਕਦੇ ਚੀਜ਼ ਨੂੰ ਕਿਹਾ। ਹੋਰ ਵੀ ਵਧੀਆ ਲੈਣ ਨੂੰ ਮਨ ਕਰਦਾ ਵੀ ਵਧੀਆ ਲੈ ਕੇ ਦੇਈਏ, ਸਾਡੀ ਚੀਜ਼ ਨੂੰ ਕਿਹੜੇ ਮਾੜਾ ਕਹਿਣਾ ਉਹਨਾਂ ਨੇ, ਹੈਨਾ।
ਹੂੰ ਹੂੰ
ਵੀ ਐਦਾਂ ਦੀਆਂ ਗੱਲਾਂ ਹੁੰਦੀਆਂ ਵੀ ਚਲੋ ਆਪਣੇ ਬਲ ਤੇ ਤਾਂ ਉਹੀ ਗੱਲ ਆ ਜਾਂਦੀ ਆ ਵੀ ਪਰਮਾਤਮਾ ਆਪਣੇ ਘਰ ਦਵੇ ਜੋ ਵੀ ਹੈ।
ਉਧਰ ਫਿਰ ਮੇਰੀ ਗੱਲ ਸੁਣੋ।
ਬਾਕੀ ਗੱਲ ਇਹ ਹੈਗੀ ਆ ਵੀ ਹੁਣ ਤੇਰੇ ਵੀਰ ਜੀ ਨੂੰ ਵੀ ਪੁੱਛਣਾ ਜ਼ਰੂਰੀ ਆ ਵੀ ਕੱਲ ਨੂੰ ਭਾਈ ਕੀ ਆਉਣਾ, ਕੱਪੜੇ ਲੀੜੇ ਦਵਾ ਲਏ ਉਹਨੇ, ਉਹਦੇ ਕੰਨਾਂ ਤੱਕ ਵੀ ਗੱਲ ਪਹੁੰਚਾਉਣੀ ਜ਼ਰੂਰੀ ਆ।
ਹਾਂ ਭਜਾਓ, ਮੈਂ ਤਾਂ ਕਹਿੰਦਾ ਸਰਦਾਰ ਪੁਰਸ਼ੋਤਮ ਸਿੰਘ ਜੀ ਹਾਜ਼ਰ ਹੋ, ਪਰ ਉਹਦੀ ਤਾਂ ਡੀਸੀ ਨਾਲ ਮੀਟਿੰਗਾਂ ਮੂਟਿੰਗਾਂ ਜਿਹੀਆਂ ਚੱਲਦੀਆਂ। ਹੋਰ ਦ- ਕਰ ਲੋ ਗੱਲ, ਕਿਤੇ ਨਾ ਹੋਵੇ ਵੀ ਉਧਰ ਐਸਡੀਐਮ ਨਾਲ ਬੈਠਾ ਹੋਵੇ, ਤੁਸੀਂ ਇੱਧਰ ਦੇਖੀ ਜਾਓ।
ਇਹ ਵੀ ਗੱਲਾਂ ਹੈ।
ਹਾਜ਼ਰ ਹੋ, ਕੌਣ ਆ? ਹੈਲੋ। ਅੱਛਾ ਬਾਈ ਨੂੰ ਦੇਖਦਾ ਫਿਰਦਾ ਕੋਈ। ਹੁਣ ਇੱਥੇ ਇਹ ਫੋਟੋ ਦੇ ਵਿੱਚ ਛੋਟੀ ਜਿਹੀ ਕਿਵੇਂ ਐਡਿਟ ਹੋਊਗੀ?
ਇਹ ਵੀ ਐ ਐਡਿਟ ਹੋਣੀ ਤਿੰਨਾਂ ਜਾਣਿਆਂ ਦੀ, ਛੋਟੇ ਛੋਟਿਆਂ ਦੀ ਫੋਟੋ ਬੜੀ ਬਣਾ ਕੇ ਲਿਆਓ,
ਹਾਂ
ਹਾਂ
ਵਿੱਚ ਗੱਬੇ ਕਰਨ ਆਲੇ ਦਾਲੇ ਸ਼ੁਭਰੀ ਧਾਰਾ।
ਨਹੀਂ ਮੈਂ ਤਾਂ ਇਹ ਕਹਿੰਦਾ ਵੀ ਇੱਕ ਦਿਨ ਮੈਂ ਗੱਡੀ ਚੱਕਾਂ, ਉੱਧਰ ਜੈਸਮੀਨ ਹੋ ਗਈ, ਹਰਗੁਣ ਹੋ ਗਈ, ਇਹ ਹੋ ਗਈ, ਰੀਤ ਹੋ ਗਈ, ਕਰਨ ਹੋ ਗਿਆ, ਆਪਣੇ ਸਾਰੇ ਨਿਆਣਿਆਂ ਦੀ ਫੋਟੋ ਇਕੱਠੀ ਬਣਾ ਕੇ ਇੱਕ ਬੜੀ।
ਹੈਲੋ
ਇੰਨੇ ਨੀ ਨਾ ਆਪਾਂ ਲੈ ਕੇ ਜਾ ਸਕਦੇ।
ਹਜੇ ਨਹੀਂ, ਮਹੀਨੇ ਤੱਕ, ਡੇਢ ਮਹੀਨੇ ਤੱਕ।
ਹੂੰ।
ਆਏ ਤਾਂ ਜੀ ਇੱਥੇ ਅਸੀਂ ਵਾਹਿਗੁਰੂ ਦੀ ਦਇਆ ਨਾਲ ਹੀਟਰ ਚਲਾਇਆ ਵਾ ਜੀ। ਹਾਂ ਇਹਦੇ ਵਾਸਤੇ, ਛੋਟੀ ਜਿਹੀ ਵਾਸਤੇ ਨਾਲ ਉਹ ਪਾਣੀ ਦਾ ਗਲਾਸ ਰੱਖਿਆ ਵਾ ਇੱਕ, ਕਹਿੰਦੇ ਇਹ ਵੀ ਰੱਖਣਾ ਜ਼ਰੂਰੀ ਹੁੰਦਾ ਵੀ ਕੁਛ ਡਰਾਈ ਡਰੂਈ ਕਰ ਦਿੰਦਾ ਕਮਰੇ ਦੇ ਵਿੱਚ ਵੀ ਫਿਰ ਬੱਚੇ ਨੂੰ।
ਆਕਸੀਜਨ ਖਿੱਚਣ ਲੱਗ ਜਾਂਦਾ ਗਾ- ਪਾਣੀ ਕੱਢਣ ਲੱਗ ਜਾਂਦਾ ਆਪਣੇ ਸਰੀਰ 'ਚ।
ਹਾਂ ਕਾਹਤੇ ਦਿਮਾਗ,
ਲੈ ਕਹਿੰਦੇ ਤੁਹਾਡਾ ਦਿਮਾਗ ਹਿੱਲ ਗਿਆ। ਮੈਂ ਕਿਹਾ ਉਧਰ ਨੂੰ ਆਜੋ ਗੱਲਬਾਤ ਕਰ ਲਈਏ।
ਕਾਹਦਾ ਦਿਮਾਗ ਹਿੱਲ ਗਿਆ ਪੁੱਤ?
ਉਹ ਯਾਰ ਇਨਫੈਕਸ਼ਨ ਦਾ ਘਰ ਕਾਹਨੂੰ ਬਣਾਇਆ ਪਿਆ ਤੁਸੀਂ ਇਹਨੂੰ ਇੱਥੇ?
ਨਾ ਨਾ ਅਸੀਂ ਤਾਂ ਪੂਰੀ
ਆਪਾਂ ਕਿਤੇ ਇਨਫੈਕਸ਼ਨ ਆਪਾਂ ਘਰ ਦੇ ਵਿੱਚ ਹੀ ਆ।
ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹਿ ਜਾਓ।
ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਮੈਨੂੰ ਦੱਸ ਤਾਂ ਦਿੰਦੇ ਵੀ ਵੀਡੀਓ ਬਣਾਉਣੀ ਹੈ।
ਚੱਲ ਕੋਈ ਨਾ, ਬਹਿ ਜਾਓ ਤੁਸੀਂ, ਕਿਤੇ ਕੋਈ ਓਪਰੇ ਆ।
ਅੱਗੇ ਕਿਹੜੇ ਦੱਸ ਕੇ ਬਣਾਉਂਦੇ? ਤਿਆਰ ਹੋ ਕੇ ਆਉਣਾ ਤਾਂ।
ਕੁਰਸੀ ਤੇ ਮੈਨੂੰ ਨਾ ਨਾ ਮੈਂ ਤਾਂ ਜੈਸਮੀਨ ਦੀ ਉਹ ਅਪਾਇੰਟਮੈਂਟ ਲੈ ਕੇ ਹਟਿਆ ਉਹਦੀ ਪਾਸਪੋਰਟ ਦੀ।
ਹਾਂ, ਨਾਲੇ ਉਦਣ ਲੱਤੀ ਵੀ ਦੀ ਕਲਾਸ ਕਿਆ ਚੱਕਰ ਹੋ ਗਿਆ?
ਉਹ ਯਾਰ, ਹਰਗੁਣ ਦਾ ਪਾਸਪੋਰਟ ਲੱਗੇ ਤੇ ਬਣਾਉਣ।
ਹਾਂ।
ਹਰਗੁਣ ਦੀ ਅਪਾਇੰਟਮੈਂਟ ਲੈ ਕੇ ਅੱਜ ਦੀ ਅੱਜ ਦੀ ਅਪਾਇੰਟਮੈਂਟ ਸੀ ਉਹਨਾਂ ਦੀ।
ਹੂੰ
ਜਦ ਉੱਥੇ ਗਏ ਉਹ ਉਹ ਕਹਿੰਦੇ ਵੀ ਬਾਪ ਵਾਲਾ ਤਾਂ ਸਾਰਾ ਪ੍ਰੂਫ ਠੀਕ ਹੈ, ਵੀ ਮਾਂ ਦੇ ਪ੍ਰੂਫਾਂ ਦੇ ਵਿੱਚ ਐਡਰੈਸ ਮਾਲਾਂ ਦਾ ਏ,
ਹੂੰ
ਹਾਂ,
ਹਾਂ,
ਵੀ ਉਹ ਵੀ ਪੂਰਾ ਚਾਹੀਦਾ ਸਹੀ। ਵੀ ਹੁਣ ਪਹਿਲਾਂ ਤੂੰ ਆਪਣੇ ਪਾਸਪੋਰਟ ਦੇ ਉੱਪਰ ਫੂਲ ਦਾ ਐਡਰੈਸ ਚੜਵਾ, ਰਵਿੰਦਰ ਦਾ ਨਾਂ ਚੜਵਾ, ਉੱਥੇ ਦਾ ਐਡਰੈਸ ਚੜਵਾ, ਵੀ ਤਾਂ ਤੁਹਾਡੇ ਪਾਸਪੋਰਟਾਂ ਨੇ ਮੈਚ ਹੋਣਾ, ਤਾਂ ਤੁਹਾਡੀ ਗੁੜੀਆ ਦਾ ਪਾਸਪੋਰਟ ਬਣਨਾ।
ਅੱਛਾ। ਹਾਂ, ਅੱਛਾ।
ਹੁਣ ਜੈਸਮੀਨ ਦਾ ਕਰਵਾਇਆ ਮੈਂ, ਹੁਣ ਜੈਸਮੀਨ ਦੀ ਉਹ ਉਹ ਲੱਤੀ ਅਪਾਇੰਟਮੈਂਟ, ਉਹਦੇ 'ਚ ਐਡਰੈਸ ਚੇਂਜ ਕਰਨ ਤੇ ਉਹਦੇ ਪਤੀ ਦਾ ਨਾਮ ਚੜਾਉਣ ਦਾ।
ਆਓ ਮੈਰਿਜ। ਹਾਂ
ਉਹਦੇ ਵਾਸਤੇ ਤਾਂ ਕੋਰਟ ਮੈਰਿਜ ਦਾ ਵੀ ਪ੍ਰੋਸੈਸ ਹੋਣਾ।
ਕੋਰਟ ਮੈਰਿਜ ਦਾ ਨਹੀਂ, ਉਹ ਸਰ ਜਾਣਾ ਹੈ।
ਹੂੰ।
ਹੂੰ ਕਿਉਂਕਿ ਰਵਿੰਦਰ ਵਾਲੇ ਪਾਸਪੋਰਟ ਪਰ ਨਾਮ ਚੜਿਆ ਹੋਇਆ ਪਹਿਲਾਂ।
ਹਾਂ, ਜੈਸਮੀਨ ਦਾ।
ਇਹ ਯਾਰ ਮੈਂ ਨਾ ਇੱਕ ਵਾਰ ਮੈਂ ਕਿੱਥੇ ਕਹਿੰਦਾ ਮੈਂ ਮੈਂ ਗਿਆ, ਉਹਨਾਂ ਨੇ ਇੱਕ ਘੋਸ਼ਣਾ ਪੱਤਰ ਜਾ ਲਵਾ ਕੇ ਸਾਰਤਾ ਤਾ।
ਹਾਂ ਹਾਂ, ਘੋਸ਼ਣਾ ਪੱਤਰ ਹੀ ਲੱਗਣਾ ਕੋਈ ਇੱਕਣਾ ਐਕਣਾ ਹੀ ਲੱਗਣਾ।
ਹਾਂ, ਘੋਸ਼ਣਾ ਪੱਤਰ ਜਾ ਲਾ ਕੇ ਉਹਨਾਂ ਨੇ ਜਦੇ ਉਹ ਅਪਲਾਈ ਜਿਹਾ ਕਰਕੇ ਅ, ਉਹ ਉਹ ਭੇਜਤਾ, ਪਾਸਪੋਰਟ ਬਣ ਕੇ ਆ ਗਿਆ, ਪਤਾ ਨਹੀਂ।
ਤੁਸੀਂ ਐਂ ਕਰਿਓ ਇੱਕ ਵਾਰ ਤੂੰ ਵੀ।
ਹਾਂ। ਨਹੀਂ, ਘੋਸ਼ਣਾ ਪੱਤਰ ਕਰੇ ਮੈਨੂੰ ਕਿਹਾ। ਹੁਣ ਗੱਲ ਸੁਣ, ਮੈਨੂੰ ਜਿੰਨੀ ਗੱਲ ਮੈਂ ਕਹੀ, ਮੈਂ ਤੁਸੀਂ ਇੱਥੇ ਖੜੀਆਂ ਹੁਣੇ, ਕਿਉਂਕਿ ਟਾਈਮ ਉਹਨਾਂ ਦਾ ਗਿਆਰਾਂ ਕੁ, ਗਿਆਰਾਂ ਤੋਂ ਬਾਰਾਂ ਵਜੇ ਦੇ ਵਿੱਚ ਵੀ ਸੀਗਾ। ਹੁਣ ਨਿਕਲ ਮੈਂ ਤੁਸੀਂ ਇੱਥੇ ਹੁਣ ਸਾਰਾ ਕੁਝ ਪਤਾ ਕਰ ਲਓ, ਮੈਨੂੰ ਨਾ ਕੱਲ ਨੂੰ ਕੋਈ ਵੀ ਆਹ ਚੀਜ਼ ਚਾਹੀਦੀ ਹੈ।
ਹਾਂ, ਨਹੀਂ ਉਹ ਵੀ ਠੀਕ ਆ।
ਹੂੰ।
ਉਹ ਕਹਿੰਦੇ ਅਸੀਂ ਸਾਰਾ ਕੁਝ ਪਤਾ ਕਰ ਲਿਆ ਵੀ ਜਿਹੜੇ ਡਾਕੂਮੈਂਟ ਚਾਹੀਦੇ ਸਾਡੇ ਕੋਲ ਹੈਗੇ ਆ, ਤੁਸੀਂ ਅਪਾਇੰਟਮੈਂਟ ਲੈ ਲਓ।
ਚੱਲ
ਮੈਂ ਅਪਾਇੰਟਮੈਂਟ ਕੱਲ ਦੀ ਉਹ ਲੈ ਕੇ ਦੇ ਦਿੱਤੀ ਉਹਨਾਂ ਨੂੰ। ਕੱਲ ਦੀ ਕੱਲ ਨੂੰ ਗਿਆਰਾਂ ਵਜੇ ਇੱਥੇ ਪਹੁੰਚਣਗੇ।
ਚਲ ਉਹ ਵੀ ਠੀਕ ਆ, ਤੁਸੀਂ ਵੀ ਮਾੜਾ ਜਿਹਾ ਉਹ ਆਪਣੇ ਵੱਲ ਤੇ ਵੀ ਪਤਾ ਕਰ ਲਓ।
ਮੈਨੂੰ ਕੀ ਲੋੜ ਆ ਪਤਾ ਕਰਨੇ ਦੀ? ਹੁਣ ਸਾਰਾ ਕੁਝ ਮੈਂ ਹੀ ਕਰੀ ਜਾਵਾਂ।
ਕਾਹਤੇ? ਹਾਂ, ਬਾਪ ਸਾਰੀ ਜ਼ਿੰਦਗੀ ਨਹੀਂ ਕਹਿਣਾ ਛੱਡਦਾ ਧੀ ਪੁੱਤ ਦਾ।
ਇਹ ਤੁਸੀਂ ਬਸ ਚੁੱਪ ਕਰ ਜਾਓ। ਪੜ੍ਹਾ ਤੇ ਲਿਖਾ ਤੇ ਸਾਰਾ ਕੁਝ ਕਰਤਾ, ਹੁਣ ਮੈਂ ਹੀ ਜ਼ਿੰਮੇਵਾਰੀ ਚੱਕਣੀ ਆ ਨਾ ਦੀ।
ਹੱਦ ਹੋ ਗਈ। ਲੈ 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 ਲੈ,
ਆਪਣੀ ਜ਼ਿੰਮੇਵਾਰੀ ਕਰ ਸੰਭਾਲ ਲਈ ਮੈਂ। ਕਿੰਨੇ ਵਜੇ ਕਿੰਨੇ ਵਜੇ ਸੰਭ- ਕਿੰਨੇ ਵਜੇ ਕਿਆ ਹੋਗਾ, ਕਿੰਨੀ ਉਮਰ ਚ ਸੰਭਾਲ ਲਈ ਦੀ ਜ਼ਿੰਮੇਵਾਰੀ ਮੈਂ? ਸਤਾਰਾਂ ਤੋਂ ਲੈ ਕੇ ਅਠਾਰਾਂ ਤੋਂ ਉਹਨੇ ਵੀਹਵੇਂ ਵੀਹਵੇਂ ਵੀਹ ਵਿੱਚ ਦੋ ਹਜ਼ਾਰ ਵੀਹ ਨਾ ਦੋ ਹਜ਼ਾਰ ਵੀਹ ਕਿਆ ਹੋਗਾ, ਸੌਰੀ, ਪੂਰੇ ਦੋ ਹਜ਼ਾਰ ਦੇ ਵਿੱਚ ਜੈਸਮੀਨ ਹੋ ਗਈ ਸੀ। ਦੋ ਹਜ਼ਾਰ ਇੱਕ ਦੇ ਵਿੱਚ ਤੇ ਲੈ ਕੇ ਅੱਜ ਤੱਕ ਮੈਂ ਜ਼ਿੰਮੇਵਾਰੀ ਚੱਕੀ ਵੀ ਪਾਪਾ ਜੀ ਪੈਸੇ ਲੈ ਕੇ ਫੜਾ ਦਿੰਦੇ ਆ।
ਉਹ ਬਸ ਕਰ। ਸਾਰੇ ਤਾਂ ਤੁਹਾਡੇ ਵਰਗਾ ਤਾਂ ਪਹਿਲੀ ਗੱਲ ਦਿਮਾਗ ਨਹੀਂ ਹੋ ਸਕਦਾ, ਠੀਕ ਆ?
ਮੈਂ ਵੀਹ ਸਾਲ ਦੇ ਸੰਭਾਲ ਲਈ ਦੀ ਜ਼ਿੰਮੇਵਾਰੀ,
ਮੈਨੂੰ ਕੁਛ ਨਹੀਂ ਪਤਾ, ਤੁਹਾਡਾ ਫਰਜ਼ ਹੈਗਾ ਏ।
ਉਹ ਪੱਚੀ ਪੱਚੀ ਤੀਹ ਤੀਹ ਸਾਲ ਦੇ ਹੋਣੇ ਵਾਲੇ ਆ।
ਕੋਈ ਗੱਲ ਨਹੀਂ। ਤੀ ਤੀ ਤੋ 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 ਤੋ
ਜਿੰਨਾ ਕੰਮ ਹੈਗਾ ਤਾਂ ਮੈਂ ਤੂੰ ਮੈਨੂੰ ਬੁਲਾਇਆ ਕਰ ਤੇ ਮੈਨੂੰ ਇਹ ਦੱਸ ਕਿਆ ਚੱਕਰ ਕਿਆ ਹੈ।
ਜਿਹੜਾ
ਬੁਲਾਇਆ ਆਏ ਆ, ਸੰਦੀਪ ਨੇ ਮੈਨੂੰ ਹੁਣ ਦੱਸਿਆ ਕੀ ਲੈ ਕੇ ਆਉਣਾ, ਕਹਿੰਦੀ ਕੱਲ ਨੂੰ ਉਹਨਾਂ ਨੇ।
ਹੂੰ।
ਹੂੰ ਗਿਆਰਾਂ ਦਿਨਾਂ ਦੀ ਹੋ ਜਾਣਾ ਨੇ ਕੱਲ।
ਨਾ ਫਿਰ ਉਹ ਹੁਣ ਦੱਸਣਾ ਦਾ ਕਿਆ ਮਤਲਬ? ਇੰਨੇ ਦਿਨ ਕਿਆ ਕੱਲ ਸੁੱਤੀ ਪਈ ਸੀ
ਲੈ ਮੈਨੂੰ ਫੋਨ ਤਾਂ ਹੁਣ ਆਇਆ।
ਵੀ ਕੱਲ ਨੂੰ ਆਉਣਾ?
ਹਾਂ,
ਉਹਨਾਂ ਨੂੰ ਐਂ ਕਹੋ ਤੁਸੀਂ
ਉਹ ਕਾਨੂੰਨ ਨੂੰ ਤਾਂ ਰੁਕੀ ਜਾਂਦੇ ਤੇ ਜ਼ੁਕਾਮ ਜਿਹਾ ਪਤਾ ਪਿੰਦਰ ਨੂੰ ਵੀ ਨਹੀਂ ਨਹੀਂ ਨਹੀਂ। ਉਹ ਕਹਿੰਦਾ ਹੁਣ ਮੈਂ ਠੀਕ ਆ।
ਫਿਰ ਦੋ ਦਿਨ ਹੋਰ ਰੁਕ ਜਾਓ, ਫਰਕ ਨਹੀਂ।
ਉਹ ਕਹਿ ਉਹ ਕਹਿੰਦਾ ਮੈਂ ਠੀਕ ਆ, ਮੈਂ ਨਹੀਂ ਰੁਕਣਾ, ਮੈਂ ਕੱਲ੍ਹ ਨੂੰ ਘੀ ਲੈ ਕੇ ਆਉਣਾ। ਉਹਦਾ ਸਮਾਨ ਖਰੀਦਦੇ ਫਿਰਦੇ, ਉਹਦਾ ਸਮਾਨ ਖਰੀਦਦਾ ਫਿਰਦਾ, ਕਹਿੰਦਾ ਮੈਂ ਕੱਲ੍ਹ ਨੂੰ ਲੈ ਕੇ ਆਉਣਾ ਬਸ।
ਇਹ ਲੈ ਵੀ ਇਹ ਵੀ ਬੜੀ ਜ਼ਬਰਦਸਤੀ ਹੈ ਫਿਰ ਹੁਣ ਇਹ ਤਾਂ ਐ।
ਨਾਲੇ ਕਹਿੰਦਾ ਮੈਂ ਆਪਣੀ ਭਾਣਜੀ ਨੂੰ ਮਿਲ ਕੇ ਜਾਣਾ।
ਇੱਥੇ ਉਹ ਗੱਲ ਆਉਂਦੀ ਆ। ਹਾਂ, ਗੱਲ ਹੁੰਦੀ ਆ ਵਿੱਕੀ ਤੇਰੀ, ਵੈਰੀ ਗੁੱਡ, ਸਾਬਾਸ ਏ।
ਹਾਂ
ਨਾਲੇ ਕਹਿੰਦਾ ਇਹਨੂੰ ਚੱਕ ਕੇ ਲੈ ਜਾਣਾ।
ਮਾਂ ਬਾਪ ਸਾਰੀ ਜ਼ਿੰਦਗੀ ਨਹੀਂ ਧੀ ਪੁੱਤ ਨੂੰ ਛੱਡਦਾ।
ਸਵੇ ਗੱਲ ਸੁਣ ਲੈ, ਕੱਲ ਦੀ ਜਿਹੜੀ ਮੈਂ ਅਪਾਇੰਟਮੈਂਟ ਲੱਤੀ ਹੋਈ ਆ, ਉਹਦਾ ਕੀ ਕਰਨਾ?
ਤੁਹਾਡੇ ਤਾਂ ਕੋਈ ਬੜੀ ਗੱਲ ਨਹੀਂ ਹੈਗੀ ਪੁਆਇੰਟ ਨਾ।
ਕਿਉਂ? ਦੇਖ ਇਧਰ ਜੈਸਮੀਨ ਦੀ ਅਪਾਇੰਟਮੈਂਟ ਕੱਲ ਦੀ ਹੋ ਗਈ,
ਉਹ ਤਾਂ ਉਹਨੇ ਚਲੇ ਜਾਣਾ।
ਫਿਰ ਜੈਸਮੀਨ ਨੇ ਨਹੀਂ ਤਾਂ ਆਉਣਾ ਉਰੇ।
ਆਉਣਾ।
ਆਉਣਾ ਉਹਦਾ ਵੀ ਹੱਕ ਆ।
ਕੋਈ ਗੱਲ ਨਹੀਂ, ਉਹਨੇ ਆ ਜਾਣਾ ਵਿੱਚ ਨੂੰ, ਉਹਨੇ ਆ ਜਾਣਾ ਵਿੱਚ ਨੂੰ ਟਾਈਮ ਕੱਢ ਕੇ।
ਤੁਸੀਂ
ਨਹੀਂ, ਕੱਲ ਦਿਨ ਕੇ ਬੁੱਧਵਾਰ ਦਾ ਕੱਲ ਨਹੀਂ ਹੋ ਸਕਦਾ ਕੰਮ ਬੁੱਧਵਾਰ ਦਾ।
ਮੰਗਲਵਾਰ। ਬੁੱਧਵਾਰ ਨੂੰ ਇਹਨੇ ਬਾਰਾਂ ਦਿਨ ਦੀ ਹੋ ਜਾਣਾ।
ਲੈ ਯਾਰ, ਬਾਰਾਂ ਗਿਆਰਾਂ ਦਿਨ ਦਾ ਚੱਕਰ ਹੁੰਦਾ।
ਇਹਨਾਂ ਦਾ ਵੀ ਕੋਈ ਚੱਕਰ ਹੁੰਦਾ, ਗਿਆਰਾਂ ਦਿਨ, ਇੱਕੀ ਦਿਨ, ਇਕੱਤੀ ਦਿਨ, ਇਕਤਾਲੀ ਦਿਨ, ਪਤਾ ਨਹੀਂ ਕਿਹੜਾ।
ਹਾਂ, ਫਿਰ ਤੂੰ ਤੇ ਜੇ ਤੇਰਾਂ ਦੀ ਮੰਗਾਉਣੇ ਫਿਰ ਵੀ ਬਾਰਾਂ ਦਿਨ। ਉਹ
ਮੇਰੀ ਹੈਗੀ ਆ ਡਿਪਟੀ ਕਮਿਸ਼ਨਰ ਤੇ ਐਸਐਸਪੀ ਸਾਹਿਬ ਦੇ ਨਾਲ ਮੀਟਿੰਗ ਆ, ਤੇ ਇਹ ਹੈਗੀ ਆ ਤਕਰੀਬਨ ਮੇਰੀ ਬਾਰਾਂ ਵਜੇ ਸ਼ੁਰੂ ਹੋ ਕੇ ਢਾਈ ਵਜੇ ਤੱਕ ਚੱਲਣੀ ਆ।
ਬੱਲੇ, ਉਹੀ ਟਾਈਮ।
ਜਦ ਤੱਕ ਕੋਈ ਗੱਲ ਨਹੀਂ, ਫਿਰ ਵੀ ਉਰੇ ਹੈਗੇ ਆ।
ਜਿਹੜਾ ਟਾਈਮ ਹੈਗਾ ਹੈਗਾ, ਮੈਨੂੰ ਤਾਂ ਨਹੀਂ ਪਤਾ ਇਹ ਗੱਲ ਦਾ।
ਹਾਂ ਹਾਂ, ਉਹ ਹੈਗੇ ਆ ਉਰੇ ਜਦ ਤੱਕ।
ਹਾਂ, ਆਹੀ ਜੈਸਮੀਨ ਦਾ ਟਾਈਮ ਹੈ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਇੱਕ ਵਜੇ ਤੱਕ ਦਾ।
ਠੀਕ ਆ।
ਉਹਨਾਂ ਨੂੰ ਪ- ਪਤਾ ਕਿਆ ਗੱਲ ਆ, ਜੇਕਰ ਅੱਜ ਧੁੱਪ ਜੇ ਨਹੀਂ ਚੜੀ, ਉਹਨਾਂ ਕੋਲ ਧੁੱਪ ਜੇ ਚੜੇ ਤੇ ਤੁਰਿਓ, ਬਸ ਆਪੇ ਟਾਈਮ ਹੋ ਜਾਣਾ, ਬਾਰਾਂ ਇੱਕ ਵਜੇ ਜਾਣੇ ਆ ਆਉਂਦੇ ਉਹਨਾਂ ਨੂੰ।
ਉਹ ਚੱਲ ਉਹਨਾਂ ਨੂੰ ਤਾਂ ਰੋਕ ਵੀ ਲਉਂਗੇ, ਤਿੰਨ ਚਾਰ ਵਜੇ ਵੀ ਚੱਲ ਜੂਗੇ।
ਉਹ ਉਹਨਾਂ ਨੂੰ ਕਹਿ ਦੂੰਗਾ ਵੀ ਕੋਈ ਨਾ ਥੋੜਾ ਜਿਹਾ ਭਾਈ, ਨਹੀਂ ਉਹਨਾਂ ਨੂੰ ਕਹੂੰਗੇ ਵੀ ਕੋਈ ਗੱਲ ਨਹੀਂ, ਥੋੜਾ ਜਿਹਾ ਦਿਨ ਤਾਂ ਵੈਸੇ ਹੀ ਚੜ ਜਾਂਦਾ।
ਨਹੀਂ, ਫਿਰ ਤਿਆਰੀ ਵੀ ਤਾਂ ਕਰਨੀ ਹੋਣੀ, ਕੋਈ ਕੱਪੜਾ ਲੀੜਾ ਕੋਈ ਲੈਣਾ ਦੇਣਾ ਕੁਛ।
ਆਪਾਂ ਨੇ ਹਾਂ, ਮੈਂ ਉਹੀ ਤਾਂ ਤੁਹਾਨੂੰ ਕਹ
ਮੈਂ ਕਹਿੰਦਾ ਤੁਸੀਂ ਕੱਪੜੇ ਲੀੜੇ ਦਾ ਕੰਮ ਕਰੋ ਬਿਹਾਰ ਬੰਦ, ਚੁੱਪ ਕਰਕੇ ਰੁਪਈਏ ਰੁਪਈਏ ਦੇਣੇ ਵਾਲਾ ਕੰਮ ਕਰੋ ਬਸ।
ਹੂੰ
ਵੀ ਇੱਕ ਇੱਕ ਰੁਪਈਆ ਦੇ ਕੇ।
ਇੱਕ ਇੱਕ ਤਾਂ ਨਹੀਂ, ਚੱਲ ਤੂੰ ਪਾ ਦੀ ਪੰਜ ਪੰਜ ਸੌ ਪਾ ਦੀ ਚੱਲ।
ਮੈਂ ਮੰਨ ਗਈ, ਮੈਂ ਮੰਨ ਗਈ, ਤੁਹਾਡੀ ਗੱਲ ਬਿਲਕੁਲ ਸਹੀ ਹੈ।
ਮੰਮਾ ਦਾ
ਹੂੰ
ਉਹਨਾਂ ਨੇ
ਹਾਂ, ਆਪਣਾ ਮਨਪਸੰਦ ਦੀ ਚੀਜ਼ ਲੈ ਲੈਣਗੇ ਅਗਲੇ।
ਆਤਾ ਵਾਲਾ ਚਾਕਲੇਟ
ਉਹਨਾਂ ਨੇ ਕਿਤੇ ਤੁਹਾਡਾ ਕੱਪੜਾ ਕਦੇ ਨਿੰਦਿਆ?
ਹੈਂ
ਉਹਨਾਂ ਨੇ ਕਦੇ ਕੱਪੜਾ ਤੁਹਾਡਾ ਕੋਈ ਨਿੰਦਿਆ ਵੀ ਆਪਾਂ ਨੇ ਲੈ ਕੇ ਨਹੀਂ ਦੇਣਾ,
ਆਤਾ ਵਾਲਾ
ਕਿ ਨਿੰਦ ਉਹ ਸੁਖਵੀਰ, ਤੁਸੀਂ ਸਮਝੋ ਗੱਲ,
ਪਸੰਦ ਨਹੀਂ ਕਰਨੇ?
ਬਿਸਕੁਟ ਚਾਹੀਏ।
ਮੰਗਾ ਲੈਂਦੇ।
ਗੱਲ ਸਮਝੋ, ਜਨਾਨੀਆਂ ਨੂੰ ਕੱਪੜੇ ਪਸੰਦ ਨਹੀਂ ਆਉਂਦੇ ਦੂਏ
लेके लेके
ਮੈਂ ਮੰਨ ਗਈ,
ਬੰਦੇ ਤੋਂ।
आया मॉल से,
ਪਰ ਸਰਿੰਦਰ ਨੂੰ ਆ ਜਾਂਦੇ ਆ।
लेके आया
ਫਿਰ ਤੇਰਾ ਕਹਿਣ ਦਾ ਮਤਲਬ ਵੀ ਹੁਣ ਰੋਪੜ ਨੂੰ ਚੱਲੀਏ, ਸਮਾਨ ਲੈ ਕੇ ਆਈਏ।
ਡੱਬਾ ਤਾਂ ਲੈ ਕੇ ਆਇਆ ਛੋਟਾ ਜਿਹਾ।
ਹਾਂ, ਬਾਕੀ ਇਹ ਕਹਿੰਦੇ ਵੀ ਮੈਨੂੰ ਵੀ ਲਿਆ ਕੇ ਦਿਓ ਗਿਫਟ।
ਕਿਉਂ ਮੈਨੂੰ ਦੇਣਾ ਹੱਕ ਨਹੀਂ? ਸੂਟ ਆਈਓ ਕਰ ਜਾਂਦੀ ਆ। ਲਵਾਰੀ ਲਿਆ ਦੋ ਨਾਲੇ ਮੈਨੂੰ ਲਵਾਰੀ।
ਬਈ ਗੱਲ ਕਰ ਲੈ ਆਪਣੇ ਵੀਰ ਜੀ ਨਾਲ, ਮੈਂ ਤਾਂ ਤਾਂ ਤੁਰੂੰਗੀ, ਅਸੀਂ ਤਾਂ ਜੀ ਹੁਕਮ ਦੇ ਖਿਲਾਫ ਆ।
ਸੁਖਵੀਰ, ਮੈਂ ਮੈਂ ਮੇਰੀ ਗੱਲ ਮੇਰੀ ਗੱਲ ਸੁਣ।
ਬਾਈ ਲਵਾਰੀ ਦੇਖ ਆਈ ਅੱਜ।
ਅਹ ਸੰਦੀਪ, ਜਿਹੜਾ ਆਪਣੇ ਕੋਲ ਖਰਚਾ ਹੋਇਆ ਮੈਂ ਤਾਂ ਵੇਚੀ ਉਹਦੇ ਬਾਅਦ, ਤੈਨੂੰ ਪਤਾ।
ਲਵਾਰੀ ਲਿਆ ਜਾਣ ਕੇ।
ਅੱਛਾ ਵੀ ਮੈਂ ਵੇਚੀ ਕਿ ਨਹੀਂ ਆਪਾਂ ਨੇ?
ਉਹ ਤਾਂ ਕੋਈ ਨਾ ਵੇਚਣੀ ਹੋਤੀ, ਉਹ ਲੱਤਾਂ ਮਾਰ ਦਿੱਤੀ।
ਓਏ ਲੱਤਾਂ ਮਾਰਦੀ ਦੀ ਕਹਿੰਦੀ, ਲੈ ਦੱਸ ਲੱਤਾਂ ਕਿੱਕਣਾ ਮਾਰਦੀ ਸੀ ਜਿਹੜੇ ਆਪਾਂ ਬੈਠੇ ਨੇ, ਉਹੀ ਚੁੰਡੀਆਂ ਵੱਜੀ ਜਾਣੀਆਂ ਥ- ਥਣਾਂ ਨੂੰ ਵੀ
ਹਾਂ
ਆ
ਸਾਨੂੰ ਚੋਣੀ ਨਾ ਪੈ ਜਾਵੇ ਕਿਤੇ, ਫਿਰ ਲੱਤਾਂ ਤਾਂ ਉਹਨੇ ਮਾਰਨੀਆਂ ਹੀ ਬਾਈ, ਸਿੱਧੀ ਗੱਲ ਹੈ।
ਹੂੰ ਹੂੰ
ਹੁਣ ਜਿਹਨੂੰ ਵੇਚੀ ਆ ਉਹਨੂੰ ਐ ਥੋੜਾ ਕਿ ਵੇਚੀ ਵੀ ਅਸੀਂ ਲੱਤਾਂ ਮਾਰਦੀ ਸੀ ਵੀ ਚੁੰਡੀਆਂ ਵੱਢ ਦਿੰਦੇ ਸੀ।
ਹੂੰ।
ਚੱਲ ਉਹ ਤਾਂ ਤੁਸੀਂ ਗੱਲ ਛੱਡੋ, ਹੁਣ ਤੁਸੀਂ ਮੁੱਦੇ ਪਰ ਆਓ ਵੀ ਆਪਾਂ ਨੇ ਕੱਪੜੇ ਲੀੜੇ ਲੈ ਕੇ ਆਈਏ, ਫਿਰ ਫੜਦੇ ਕਿ ਟਾਈਮ ਵੀ ਆਪਣੇ ਇੱਕ ਵੱਜ ਲਿਆ।
ਹਾਂ ਸੁਵੀ, ਥੋੜਾ ਟਾਈਮ ਕਿਹੜਾ ਯਾਰ, ਤੁਸੀਂ ਕਿਹੜੇ ਟਾਈਮ ਦੱਸਦੇ ਜਾਣਾ ਇੱਥੇ ਨੂੰ?
ਆਹ ਟਾਈਮ ਦੀ ਗੱਲ ਪਤਾ ਕਿਆ ਚੱਕਰ ਹੋਇਆ ਪਾ ਆ, ਧੁੰਦ ਵਿੱਚ ਨਾ ਤਾਂ ਕੋਈ ਟਾਈਮ ਦਾ ਪਤਾ ਲੱਗਦਾ।
ਹਾਂ, ਮੈਂ ਤਾਂ ਆਪ ਦੱਸ ਕੇ ਵਜਾਉਂਦਾ ਤਾ ਜੇ ਟਾਈਮ ਜਦ ਦੇਖਿਆ ਉੱਪਰ ਪੌਣੇ ਪੌਣੇ ਬਾਰਾਂ ਹੋਏ ਪਏ ਆ,
ਮੈਂ ਦੇਖ ਲਾ।
ਇਹ
ਮੈਂ ਸਾਰਾ ਦੁੱਧ ਵਾਲੇ ਵੀ ਇੱਕ ਪਿਆ।
ਪੌਣੇ ਇੱਕ ਹੋਇਆ ਵਾ ਤਾਂ ਜਦ ਵੀਡੀਓ ਸ਼ੁਰੂ ਕਰੀ।
ਕਿੱਥੇ ਪਏ ਆ? ਕਿੱਥੇ ਪਏ ਆ?
ਕੀ ਲਿਆਂਦੇ ਆ?
ਕਿਆ ਕਿਆ ਚੀਜ਼?
ਕਦ ਲਿਆਂਦੇ ਆ ਮੈਂ ਦੁੱਧ ਵਾਲੇ ਬਿਸਕੁਟ?
ਕੱਲ ਤਾਂ ਲੈ ਜਾਂਦੇ।
ਇਹਨੂੰ ਨਾ ਖਿਜਿਆ ਕਰ ਇਹ।
ਇਹਦਾ ਕੱਲ ਕੱਲ ਹੀ ਕਰੀ ਜਾਂਦੀ ਜਦ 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 ਕੋ ਵੀ ਮਹੀਨਾ ਪਹਿਲਾਂ ਦੀ ਗੱਲ ਵੀ ਕੱਲ ਜਦ ਹੁਣ ਕਿਤੇ ਕ- ਮੇਰੇ ਨਾਲ ਜਾਂਦੀ ਨਾ ਸਕੂਲ ਨੂੰ, ਜਿੱਦਣ ਮੈਂ ਪਹਿਲੇ ਦਿਨ ਸਕੂਲ ਗਈ ਸੀ ਨਾ, ਮੈਂ ਇਹਦੀ ਰੀਲ ਬਣਾਈ ਤੇ ਉੱਥੇ ਸਰੋਂ ਦੇ ਫੁੱਲ ਨਿਕਲੇ ਵੇ ਤੇ ਸੜਕ ਦੇ ਕੋਲ।
ਖਾ ਪੀ ਕੇ ਮੁੱਕਰੀ ਜਾਂਦੇ ਆ।
ਹਾਂ ਮਾਂ ਚਾ ਰੀਲ ਬਣਾਉਂਦਾ ਇਹ, ਜਦ ਵੀ ਉੱਥੇ ਨੂੰ ਲੰਘਦੀ ਜਦ ਕਹਿੰਦੀ ਪਾਪਾ ਇੱਥੇ ਕੱਲ ਤੁਸੀਂ ਮੇਰੀ ਵੀਡੀਓ ਬਣਾਈ ਤੀ, ਕੱਲ ਤੁਸੀਂ ਮੇਰੀ ਵੀਡੀਓ ਬਣਾਈ ਤੀ। ਇੱਕ ਦਿਨ ਇਹਨੂੰ ਰਾਤ 'ਚ ਤੋੜ ਕੇ ਮੈਂ ਅਮਰੂਦ ਖਿਲਾਤੇ, ਪਾਪਾ ਉੱਥੇ ਹੀ ਰੋਕੂਗੇ ਜਿੱਥੇ ਆਪਾਂ ਨੇ ਅਮਰੂਦ ਖਾਦੇ ਤੇ ਕੱਲ। ਬਸ ਆ- ਆਹੀ ਗੱਲਾਂ ਕਰੀ ਜਾਂਦੀ, ਕੱਲ ਕੱਲ ਹੀ ਕਰੀ ਜਾਂਦੀ, ਇਹਨੂੰ ਪਿਛਲਾ ਉਹ ਕਹਿਣਾ ਨਹੀਂ ਆਉਂਦਾ ਆਉਂਦਾ।
ਕਹਿਣਾ ਕਾਤੇ ਨਹੀਂ ਮੰਨਦੀ ਤੂੰ?
ਸੁਵੀਰ,
ਹਾਂਜੀ।
ਤੁਹਾਡੀ ਗੱਲ ਪੱਕੀ ਹੋ ਗਈ ਕਿ ਅੱਗੇ ਪਿੱਛੇ ਹੋ ਸਕਦਾ ਟਾਈਮ ਤੁਹਾਡਾ?
ਨਾ ਨਾ, ਚਲੋ ਫਿਰ ਜਿਹੜਾ ਕੰਮ ਨਿਬੜਦਾ ਸੋਈ ਚੰਗਾ।
ਵੀ ਯਾਰ ਕੱਲ ਨੂੰ ਦੇਖੋ ਤੁਸੀਂ ਰੋਟੀਆਂ ਪਾਉਣੀਆਂ, ਸਬਜ਼ੀਆਂ ਆਪਾਂ ਨੇ ਬਣਾਉਣੀਆਂ ਹਨਾ, ਮੈਂ ਉੱਧਰ ਫਸਿਆ ਵਾ ਹੋਣਾ, ਕਦ ਬਣਾਉਂਗੀਆਂ ਤੁਸੀਂ, ਕਿਆ ਕਰੋਗੀਆਂ ਕੱਲੀਆਂ?
ਸਭ ਕੋ ਕਰ ਲੈਣਾ ਹੈ। ਹਾਂ, ਬਣਾ ਲੈਣਾ।
ਔਖਾ ਹੋਣਾ ਤੁਹਾਡਾ ਕੰਮ, ਫਸ ਜਾਣਾ ਤੁਸੀਂ।
ਤੁਸੀਂ ਐਂ ਕਰਿਓ, ਸ- ਜਾਣਾ ਤਾਂ ਤੁਸੀਂ ਬਾਰਾਂ ਵਜੇ ਮੀਟਿੰਗ ਸਾਜਰੇ।
ਬਲਜਿੰਦਰ ਹੈਗੀ ਕੱਲ ਨੂੰ ਉਰੇ?
ਹਾਂ, ਸਾਨੂੰ ਸਬਜ਼ੀਆਂ ਤੁਸੀਂ ਅੱਧੇ ਸਾਜਰੇ ਸਾਜਰੇ ਬਣਾ ਦੇ।
ਬਲਜਿੰਦਰ ਰਹੂਗੀ ਕੱਲ ਨੂੰ ਉਰੇ? ਫਿਰ ਤੁਹਾਡਾ ਕੰਮ ਸਰ ਜਾਣਾ।
ਹਾਂ,
ਲੈ ਗਏ ਵੀ
ਚਲੋ ਕੋਈ ਨਹੀਂ, ਸਾਡੀ ਭੈਣ ਵੀ ਆਈ ਵੀ ਹੈ ਜੀ, ਪਰ
ਕਿੱਥੇ ਗਈ ਵੀ ਆ?
ਮੈਂ ਦੱਸਦਾ ਸੀ।
ਤੁਹਾਨੂੰ ਪਤਾ ਵੀ ਵੀਡੀਓ ਦੇ ਵਿੱਚ ਆਉਂਦੀ ਨਹੀਂ ਹੈਗੀ ਉਹ।
ਹਾਂ,
ਦੱਸਤਾ।
ਵੀ ਗਏ।
ਹੂੰ
ਸਾਡਾ ਭਾਣਜਾ ਭਾਣਜੀ ਵੀ ਆਏ ਹੋਏ ਆ, ਸਾਡੀ ਕੁੜੀ ਵੀ ਆਈ ਹੋਈ ਆ, ਵੀ ਉਹਨਾਂ ਨੂੰ ਆਉਂਦੇ ਮਿਲਦੇ ਵਰਤਦੇ ਸਾਰਾ ਮੋਹ ਮੁਹੱਬਤ ਆਏ, ਐਵੇਂ ਕੋਈ ਆਮ ਖਾਸ ਦੀ ਗੱਲ
ਹਾਂ ਹਾਂ,
ਲੈ ਜੈਸਮੀਨ ਕਿਆ ਕਹਿੰਦੀ ਡੁਪਲੀਕੇਟ ਭੂਆ।
ਆ ਕੁੜੀ।
ਮੈਂ ਇੱਕ ਵੀਡੀਓ ਦੇ ਵਿੱਚ ਨਾ ਮੈਂ ਇੱਥੇ ਉਹਦਾ ਉਹਦਾ ਫੋਨ ਆਇਆ ਵਾ ਤਾਂ ਤੇਰਾ ਕਿਆ ਕਹਿੰਦਾ ਨੈਂਸੀ ਭੈਣ ਦਾ, ਉਹ ਕਹਿੰਦੀ ਵਧਾਈਆਂ ਤੁਹਾਨੂੰ, ਮੈਂ ਡੁਪਲੀਕੇਟ ਭੂਆ ਬਣ ਗਈ।
ਆਹੋ, ਕਹਿੰਦੇ ਵੀ
ਮੈਂ ਡੁਪਲੀਕੇਟ ਭੂਆ ਬਣ ਗਈ,
ਨਹੀਂ ਕੁਛ ਹੋਰ ਡੁਪਲੀਕੇਟ ਗਿਆ ਨਾ,
ਪੈਸੇ ਲੈ ਕੇ ਭੂਆ ਬਣਾਈਆਂ ਹੋਈਆਂ।
ਰੈਂਟ ਪਰ ਰੈਂਟ ਪਰ ਰੈਂਟ ਵਾਲੀ ਭੂਆ।
ਰੈਂਟ ਵਾਲੀ ਭੂਆ ਮਤਲਬ।
ਹਾਂ, ਰੈਂਟ ਕਹਿੰਦੇ ਸਾਨੂੰ, ਕਹਿੰਦੇ ਰੈਂਟ ਵਾਲੀ ਭੂਆ,
ਡੁਪਲੀਕੇਟ ਕਿਹਾ ਹੈ? ਵੀਡੀਓ ਹੀ ਦੇਖਣੀ ਪੈਣੀ ਮੈਨੂੰ ਤਾਂ ਲੱਗਦਾ।
ਹਾਂ
ਰੈਂਟ ਵਾਲੀ ਭੂਆ।
ਕਿਆ ਵੀ ਕਿਆ ਗੱਲ ਤੀ
ਵੀ ਨਕਲੀ ਜੀਆਂ ਭੂਆ, ਖਬਰ ਤੁਸੀਂ ਪੈਸੇ ਦੇ ਕੇ ਬਣਾਈਆਂ ਹੋਈਆਂ, ਸਮਝ ਗਏ?
ਨਹੀਂ ਐਕਣ ਹਾਂ ਐ ਦੇਖ ਹੁਣ ਦੇਖੋ ਜੈਸਮੀਨ
ਨਾ, ਕਿਸੇ ਗੱਲ ਪਰ ਤਾਂ ਗੱਲ ਹੋਈ ਹੋਊਗੀ ਉਹ।
ਉਹ ਯਾਰ ਲੋਕ ਉਹਨਾਂ ਨੂੰ ਕਮੈਂਟ ਕਰਦੇ ਆ ਵੀ ਤੁਸੀਂ ਅਸਲੀ ਭੂਆ ਨੂੰ ਤਾਂ ਪਿਆਰ ਨਹੀਂ ਕਰਦੇ,
ਸੁਵੀਰ
ਅੱਛਾ ਅੱਛਾ, ਬਲਜਿੰਦਰ ਨੂੰ ਵੀ।
ਹੋਰ ਹੋਰ ਭੂਆ ਨੂੰ ਤੁਸੀਂ ਪਿਆਰ ਕਰਦੇ ਆ, ਵੀ ਇਹ ਤੁਹਾਡੀਆਂ ਰੈਂਟ ਵਾਲੀਆਂ ਭੂਆ ਏ।
ਅੱਛਾ, ਰੈਂਟ ਵਾਲੀਆਂ ਭੂਆ ਨੂੰ ਪਿਆਰ ਕਰਦੇ। ਅੱਛਾ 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 ਅੱਛਾ।
ਉਹ ਰੈਂਟ ਵਾਲੀਆਂ ਭੂਆ ਨਹੀਂ ਹੁੰਦੀਆਂ ਉਹ ਰੈਂਟ।
ਨਹੀਂ ਪੱਕੀ ਗੱਲ ਰੈਂਟ ਹੀ ਕਿਹਾ ਵਾ ਉਹਦੇ ਚ, ਰੈਂਟ ਕਿਹਾ ਵਾ ਸੁਣਿਆ ਨਾ, ਰੈਂਟ ਕਿ ਹੋਰ?
ਮੈਨੂੰ ਉਰੇ ਕਹਿੰਦੀ ਤੀ ਪਰਸੋਂ, ਉਹ ਕੱਲ ਆਈ ਤੀ ਜਦ।
ਮੇਰੀ ਗੱਲ ਸੁਣੋ, ਜਿਵੇਂ ਮਰਜ਼ੀ ਆ,
ਹਾਲ ਤੱਕ ਦੇਖਿਆ ਮੈਂ ਨਾ, ਮੈਂ ਵੀਡੀਓ ਨਹੀਂ ਦੇਖੀ ਹੈਗੀ ਤੇ ਮੈਂ ਉਹੀ ਗੱਲ ਕਨਫਿਊਜ਼ ਆ, ਮੈਨੂੰ ਇੰਨਾ ਯਕੀਨ ਨਹੀਂ ਹੈਗਾ ਵੀ ਆਹ ਗੱਲ ਬੋਲੀ ਹੋਊਗੀ ਰੈਂਟ ਵਾਲੀ।
ਵੀਡੀਓ ਤਾਂ ਮੈਂ ਵੀ ਨਹੀਂ ਦੇਖੀ,
ਚਲੋ ਕੁਛ ਵੀ ਆ, ਇਹ ਬੰਦੇ ਨੇ ਤਾਂ ਗੱਲ ਵਧਾਈ ਜਾਣੀ ਵੀ ਜੇ ਅਸੀਂ ਆਪਣੀ ਕੁੜੀ ਨੂੰ, ਜੇ ਹੁਣ ਨੇਤਰ ਨਹੀਂ
ਮੈਂ ਕਾਹਦਾ ਗੱਲ ਵਧਾਉਣੀ ਹੈ, ਤੂੰ ਵਧਾਉਣੀ ਹੈ ਗੱਲ ਬਗੈਰ ਮਤਲਬ ਦੇ।
ਵੀਡੀਓ ਨਹੀਂ ਦੇਖੀ ਮੈਂ।
ਹੋਰ ਪਾਸੇ ਹੋਰ ਪਾਸੇ ਲੈ ਗਈ ਗੱਲਾਂ,
ਆਪਣੀ ਕੁੜੀ ਨੂੰ ਪਿਆਰ ਕਰਦਾ, ਅਸੀਂ ਕਰਦੇ ਨਹੀਂ।
ਹੂੰ
ਹੋਰ ਪਾਸੇ ਨੂੰ ਗੱਲਾਂ ਲੈ ਕੇ ਚਲੇ ਗਈ ਇਹ।
ਤੁਸੀਂ ਹੁਣ ਲੜੋ ਨਾ, ਜਾ ਕੇ ਸਮਾਨ ਖਰੀਦ ਲਿਓ।
ਨਾ ਨਾ
ਨਹੀਂ ਮੈਂ
ਨਾ ਤਾਂ ਹੁਣ ਮੈਨੂੰ ਇਹ ਦੱਸ ਵੀ ਇਹਦੇ ਬਲਜਿੰਦਰ ਵਾਲਾ ਸੂਟ ਪਾਇਆ ਕਿਹੜਾ ਪਾਇਆ? ਰੀਤ ਵੋਲਿਊਮ ਬੰਦ ਕਰ ਪੁੱਤ ਦੇ।
ਇਹ ਇਹ ਉਹ ਤਾਂ ਧੋਤਾ ਧੋਣੇ ਵਾਲਾ ਤਾਂ, ਇਹ ਤਾਂ ਦੀ ਜਿਹੜਾ ਜਾਸਮੀਨ ਲਿਆਈ ਤੀ,
ਅੱਛਾ ਅੱਛਾ ਅੱਛਾ, ਜਿਹੜਾ ਜੇ ਬਲਜਿੰਦਰ ਲਈ ਤੀ ਉਹ ਉਹਦੇ ਧੋਣਾ,
ਉਹ ਫੇਰ ਕੱਲ ਨੂੰ ਪੈ ਜੂ।
ਪਰ ਹੁਣ ਧੋ ਵੀ ਥੋੜਾ ਧੁੱਪ ਤੇ ਧੁੱਪ ਨਿਕਲੇ ਤੇ ਧੋ ਹੋਣੇ, ਉਹ ਆਏ ਤਾਂ ਧੋ ਵੀ ਨਹੀਂ ਹੋਣੇ, ਉਹ ਇੱਕ ਪੰਗਾ ਥੋੜੋ।
ਧੁੱਪਾਂ ਵੀ ਨਹੀਂ ਨਿਕਲਦੀ ਨਾ।
ਇਹ ਉੱਠ ਵੀ ਖੜਦੀ ਹੈ ਇਹ ਟਿੱਡੀ ਜੀ।
ਕਿਉਂਕਿ ਸਾਰੇ ਹਾਂ, ਉੱਠਦੀ ਵੀ ਆ, ਗੱਲਾਂ ਵੀ ਮਾਰਦੀ ਆ, ਇਹ
ਹਾਂ,
ਆਓ ਆਓ ਤਾਂ ਨਹੀਂ ਕਰਦੀ?
ਕਰਦੀ ਆ।
ਅੱਛਾ,
ਰੋਂਦੀ।
ਬੋਲਦੀ ਹੈ, ਰਾਤ ਨੂੰ ਰੋਂਦੀ ਹੈ ਜਦੋਂ ਦੁੱਧ ਮੰਗਦੀ ਹੈ। ਰੀਤ ਜਦ ਰੀਤ ਜਦੇ ਕਹਿ ਦਿੰਦੀ ਇਹਨੂੰ ਦੁੱਧੂ ਦੋ ਵੀ, ਇਹਦਾ ਬਿਸਕੁਟ ਆਪਰੇ ਫਸੀ ਖੜੀ ਆ ਇਹਨਾਂ ਦਾ।
ਮੰਮਾ ਬਿਸਕੁਟ।
ਜਾਓ, ਇਹਨੂੰ ਜਾ ਕੇ ਨਾ ਦੁੱਧ ਵਾਲੇ ਬਿਸਕੁਟ ਲਿਆ ਦੋ।
ਕੋਈ ਨਹੀਂ ਲਿਆ ਦੋ।
ਇਹ ਤਾਂ ਗਿਆ।
ਕਾ ਬੈਡਾਂ 'ਚ ਕਿਹਨੇ ਰੱਖੇ ਆ?
ਤੂੰ।
ਲੈ,
ਆਇਓ ਰੱਬਾ।
ਇਹਨੇ ਪਤਾ ਨਹੀਂ ਕਦ ਦੇਖ ਲੈ ਕਿਆ ਰੱਖੇ ਤੇ।
ਜਦ ਆਪਾਂ ਅੰਮ੍ਰਿਤਸਰ ਨੂੰ ਗਏ ਤੇ ਜਦ ਮੈਂ ਬਿਸਕੁਟ ਨਹੀਂ ਤੇ ਲੱਤੇ ਉੱਥੇ, ਉਹ ਮੈਂ ਅੱਧੇ ਕਰਨ ਕੋਲ ਭੇਜਤੇ ਤੇ ਹਜੂਰ ਸਾਹਿਬ ਅੱਧੇ ਰੱਖ ਲਏ ਤੇ ਉਹ ਖਿੱਚਵੇਂ ਜੇ ਖਾਨੇ 'ਚ ਖਾ ਲਏ ਉਹ ਸਾਰੇ ਨੇ।
ਹਾਂ ਹਾਂ,
ਛੱਡਦੀ ਹੈ ਕੋਈ ਚੀਜ਼?
ਅੱਛਾ ਅੱਛਾ ਅੱਛਾ।
ਪਾਇਆ।
ਬਿੱਲੀਆਂ ਦੇ ਸਰਾਣੇ ਦੁੱਧ ਖੱਪਦਾ ਦਿਖਦਾ,
ਪਾਇਆ।
ਖੱਪਦਾ ਨਹੀਂ ਦਿਖਦਾ, ਜੰਮਦਾ ਹੁੰਦਾ,
ਜੰਮਦਾ ਦਿਖਦਾ।
ਜੰਮਦਾ ਹੁੰਦਾ ਕਹਾਵਤ ਉਹ।
ਮੇਰੀ ਗੱਲ ਸੁਣੋ, ਹੁਣ ਜਿਹੜਾ ਗੱਲਬਾਤ ਹੈਗੀ ਆਪਾਂ ਚੱਲੀਏ ਫਿਰ ਰੋਪੜ ਨੂੰ, ਆ ਕੇ ਦਾਲ ਸਬਜ਼ੀ ਵੀ ਦੇਖਣੀ ਆ।
ਐਂ ਕਰਦੇ ਆਪਾਂ ਪੰਜ ਕੁ ਵਜੇ ਚੱਲਾਂਗੇ, ਮੁੜ ਕੇ ਆ ਕੇ ਦਾਲ ਸਬਜ਼ੀ ਦੇਖ ਲਾਂਗੇ। ਕੋਈ ਟਾਈਮ ਹੁੰਦਾ ਕੋਈ ਚੀਜ਼ ਦਾ।
ਇੱਕ ਵੱਜ ਗਿਆ, ਜੇ ਐ ਬੈਠੇ ਰਹੇ ਫਿਰ ਤਾਂ ਹੋਈ ਹੋ ਜਾਣਾ।
ਤੁਸੀਂ ਵੀ ਖੜੇ ਪੈ ਰਹੀ ਹੋ ਬਸ ਐਂ ਵੀ ਚਲੋ ਜੀ, ਐਂ ਜਿੱਕਣਾ ਵਿਹਲਾ ਆਉਂਦਾ ਵੀ ਨੇਤਰ ਸਿੰਘ ਚਲੋ ਤੁਰ ਪਿਆ ਸਾਡੇ ਮਗਰ।
ਵਿੱਕੀ ਸਿੰਘ ਜਿੰਦਾਬਾਦ ਜਿੰਦਾਬਾਦ, ਸਬਜ਼ੀ ਬਣਾਉਣੇ ਵਾਲਾ ਵਿੱਕੀ ਸਿੰਘ ਜਿੰਦ,
ਲੈ ਜਾਓ ਜੀ, ਲੈ ਜਾਓ, ਲੈ ਜਾਓ ਵਿੱਕੀ, ਲੈ ਜਾਓ, ਲੈ ਜਾਓ ਵਿੱਕੀ ਨੂੰ, ਲੈ ਜਾਓ, ਜਾਓ ਜਾਓ ਸ਼ਾਬਾਸ਼।
ਸਬਜ਼ੀ ਬਣਾਉਣ ਵਾਲੇ ਵਾਸਤੇ ਜਿੰਦਾਬਾਦ।
ਸਬਜ਼ੀ ਬਣਾਉਣੇ ਵਾਲਾ ਹੈ ਵਿੱਕੀ ਸਿੰਘ ਜਿੰਦਾਬਾਦ।
ਅੱਛਾ ਹਾਂ,
ਆ ਕੇ ਜੇ ਵਿੱਕੀ ਨਾਲ ਮਾੜੀ ਜਿਹੀ ਲੜਾਈ ਹੋਈ, ਵਿੱਕੀ ਸਿੰਘ ਮੁਰਦਾਬਾਦ ਮੁਰਦਾਬਾਦ।
ਲੈ ਹੈਂ, ਉੱਪਰ ਜਿੱਦਣ ਪੰਜੀਰੀ ਬਣਾ ਤੇ ਸੋਟਿਆਂ ਨਾਲ ਕੁੱਟਦਾ ਤੇ ਘੋਟਣੇ ਨਾਲ ਵਿੱਕੀ, ਨਾਲੇ ਬਦਾਮ ਕੁੱਟਦਾ ਨਾਲ ਵਿੱਕੀ ਕੁੱਟ ਹੁੰਦਾ ਤਾ।
ਉਹਦਾ ਛੱਡੋ, ਮੈਂ ਤਾਂ ਭਿੰਡੀਆਂ ਤਰੀ ਵਾਲੀਆਂ ਬਣਾ ਦਿੰਦੀ ਆ, ਜਾਓ ਤੁਸੀਂ।
ਚੱਲ ਕੋਈ ਨਾ, ਤਰੀ ਵਾਲੀਆਂ ਬਣਾ, ਤਰੀਆਂ ਬਣਾ, ਜਿਹੜੀਆਂ ਮਰਜ਼ੀ ਬਣਾ।
ਹੂੰ
ਪਰ ਸਵਾਦ ਬਣਾ ਸਿਖਾ ਦੇ।
ਇਹ ਤੁਸੀਂ ਉਹੀ ਤਾਂ ਨਹੀਂ ਮਰਦੇ? ਜਾਣਾ ਸੱਚੀ ਹੋ ਜਾਣਾ
ਜਾਣਾ ਹੈ, ਪਾ ਲਓ ਕੱਪੜੇ, ਥੋੜਾ ਫੋਨ ਵੱਜਦਾ।
ਮੰਮਾ,
ਵੱਜਦਾ
ਹੂੰ
ਇਹ ਡੱਬਾ ਲੱਤਾ
ਚੱਲੀਏ ਫਿਰ?
ਵਿੱਕੀ ਦਾ ਵੱਜਦਾ, ਮੈਂ ਕਹਿੰਦਾ ਵਾਹਿਗੁਰੂ ਵਾਹਿਗੁਰੂ ਹੁੰਦਾ
ਤੇਰੇ
ਨਹੀਂ, ਤੁਹਾਡਾ ਵਾਹਿਗੁਰੂ ਲੱਗਿਆ ਹੋਇਆ।
ਮੇਰੇ।
ਚੱਲੀਏ ਫਿਰ?
ਡੱਬਾ ਲੱਤਾ
ਚਲੋ ਫਿਰ ਜੀ, ਹੋਰ ਕਿਆ ਕਰਨਾ
ਚਲੋ ਬਸ ਮੈਂ ਤਾਂ ਤਿਆਰ ਹਾਂ, ਆਹ ਦੇਖੋ
ਹੈ।
ਲੈ।
ਹੂੰ। ਛਾਲ ਅੱਜ ਲੋ, ਛਾਲ ਵਧੀਆ ਜੀ ਚੱਕ ਕੇ ਪਾ ਲਓ, ਉੱਪਰ ਨੂੰ ਬੁੱਕਲ ਮਾਰ ਲਓ, ਤਿਆਰ ਹੈ।
ਤੁਹਾਡੀ ਇੱਕ ਗੱਲ ਦੱਸਾਂ, ਜਿੱਦਣ ਜਿੱਦਣ ਅਸੀਂ ਉੱਥੇ ਤੇ ਹਸਪੀਟਲ 'ਚ ਹੈ, ਆ ਦੀਦੀ ਦਾ ਨਾ ਸਕਾਪ ਢੂਹੀ ਤੇ ਲੰਘਦਾ ਤਾ, ਉੱਪਰ ਟੋਪੀ ਲੱਤੀ, ਮੈਂ ਕਿਹਾ ਪਿੱਛੇ ਪੂੰਛ ਜੀ ਕੀ ਲਮਕਾਈ ਵੀ ਇਹ ਦੋ ਦੋ ਕਾਹਤੇ ਲਈ ਫਿਰਦੀ ਆ, ਵੀ ਇੱਕ ਸਕਾਪ ਵੀ ਲਗਾਈ ਫਿਰ ਤੇ ਉੱਪਰੋਂ ਟੋਪੀ ਲਈ ਫਿਰਦੀ।
ਤਿਆਰ ਆ।
ਕਹਿੰਦੀ ਇਹ ਤਾਂ ਸਾਰੇ ਘਰ ਚ ਲੱਭ ਲਿਆ ਐ ਚਲੇਗੀ।
ਅੱਛਾ ਮੈਨੂੰ ਐਂ ਦੱਸ ਹਾਂ, ਇਹ ਜਿਹੜਾ ਇਹ ਜਿਹੜਾ ਦੁੱਧ ਦੱਧ ਕੱਢਦੀ ਸੀ ਉਹ ਤਾਂ ਨਹੀਂ ਕੱਢਦੀ ਹੁਣ?
ਨਹੀਂ,
ਬੜੀ ਹੈ,
ਉਹ ਇੱਕ ਅੱਧੀ ਵਾਰ ਫਟਿਆ ਹੋਇਆ ਕੱਢਿਆ ਨੇ ਬਸ, ਮੈਂ ਤਾਂ ਚਲੋ ਠੀਕ ਹੈ ਹੁੰਦਾ ਉਹ ਤਾਂ।
ਫਟਿਆ ਹੋਇਆ ਕਰ।
ਠੀਕ ਹੈ।
ਫਟਿਆ ਤਾਂ ਵਧੀਆ ਹੈ।
ਹੂੰ, ਉਹ ਤਾਂ ਠੀਕ ਹੈ।
ਮੈਂ
ਆ ਮੈਨੂੰ ਵੀ ਦੁੱਧ ਦੇ ਦੇ।
ਇਹ- ਇਹਨੂੰ ਨਾਲ ਇੱਕ ਤਾਂ ਦੁੱਧ ਦਾ ਗਲਾਸ ਬਣਾ ਲਿਆ, ਨਾਲੇ ਬਿਸਕੁਟ।
ਹੂੰ,
ਹੋਰ ਕਿਹੜਾ ਦੁੱਧ ਮੰਗਦੀ ਆ ਤੂੰ?
ਮੇਰੀ ਗੱਲ ਸੁਣੋ, ਇੱਕ ਵੱਜ ਗਿਆ, ਚਲੋ ਚੱਲੀਏ। ਚੱਲ ਪਏ।
ਬਸ
ਯਾਰ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈਗਾ, ਮੈਂ ਤਾਂ ਹੁਣ ਦੇਖਦਾ ਅੱਧੇ ਘੰਟੇ 'ਚ ਤਿਆਰ ਹੋਣਾ ਮੈਂ।
ਉਹ ਬੱਲੇ ਬੱਲੇ, ਅੱਧੇ ਘੰਟੇ ਚ?
ਕਿਉਂ
ਨਹਾਉਣਾ ਧੋਣਾ ਨਹਾਉਣਾ ਧੋਣਾ ਸਾਰਾ ਕੁਝ ਕਰ।
ਪੰਜ ਮਿੰਟ ਵਾਲਾ ਬੰਦਾ ਅੱਧਾ ਘੰਟਾ ਲਾਊ।
ਅੱਧਾ ਘੰਟਾ, ਪੰਜ, ਦਸ, ਪੰਦਰਾਂ, ਵੀਹ, ਪੱਚੀ।
ਨਾ ਹੋਈ ਨਾ ਫਿਰ। ਦੇਖਿਆ ਇਹ ਜੇ ਨਿੱਘ ਚ ਨਿਕਲਣ ਨੂੰ ਜੀ ਕਰਦਾ। ਦੇਖੋ ਮੇਰੇ ਹੱਥਾਂ ਦੇ ਉੱਪਰ ਪਏ ਹੋਏ ਆ ਦਸਤਾਨੇ, ਇੱਧਰ ਤੇ ਨਿੱਘ ਆਇਆ ਵਾ, ਥੱਲੇ ਕੋਟ ਪਾ ਕੇ ਉੱਪਰ ਲੱਤੀ ਵੀ ਦਾਲੇ, ਇਹ ਚ ਨਿਕਲਣ ਨੂੰ ਨਹੀਂ ਜੀ ਨਹੀਂ ਕਰਨਾ ਪਹਿਲੀ ਗੱਲ ਤਾਂ।
ਆਹ ਕਮਰੇ 'ਚ ਵੀ ਨੀ ਨਿਕਲਣ ਨੂੰ ਜੀ ਕਰਦਾ, ਗਰਮੈਸ਼ ਬਹੁਤ।
ਬਸ ਫਿਰ ਚਲੋ
ਹਾਂ, ਇੱਥੇ ਗਰਮੈਸ਼ ਹੈਗੀ, ਇਹ ਗੱਲ ਹੈਗੀ ਹੈ।
ਚਲੋ ਫਿਰ
ਉਹ ਹੀਟਰ ਕਰਕੇ ਆ।
ਹੀਟਰ ਕਰਕੇ ਆਏ।
ਚਲੋ, ਨਿਆਣੇ ਵੀ ਦੇਖਣੇ ਆ ਫਿਰ ਆ ਕੇ, ਚਲੋ।
ਹਾਂ, ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਰੀਤ ਓਕੇ, ਬਾਏ ਬਾਏ ਕਰ ਰੀਤ ਇੱਧਰ। ਰੀਤ ਤਾਂ ਲਿਆ ਕੇ ਦੇਣਾ ਤੈਨੂੰ ਮਿਲਕੀ ਸਿਲਕੀ ਜਾਂ ਨਹੀਂ ਲਿਆ ਕੇ ਨਹੀਂ ਦੇਣਾ? ਇੱਧਰ ਮੂੰਹ ਕਰਕੇ ਕਹ ਕਹ ਬਾਏ ਬਾਏ ਜੀ।
ਬੱਤ ਦੇ ਥੱਲੇ ਤਾਂ
ਬੈੱਡ ਦੇ ਥੱਲੇ ਤੇ ਵੀ ਤਾਂ ਤਾਂ ਹੀ ਕੱਢੂੰਗਾ ਮੈਂ ਜੇ ਤੂੰ ਬਾਏ ਕਰੂਗੀ ਢੰਗ ਨਾਲ, ਕਿਸੇ ਢੰਗ ਨਾਲ। ਕਹ ਹੋਰ ਕਿਆ ਹਾਲ ਆ ਜੀ, ਪੁੱਛ ਲੈ। ਉਹ ਪੁੱਛਣਾ ਨਹੀਂ ਹਾਲ ਚਾਲ। ਕਿਆ ਫਿਰ ਛੋਟੀ ਜਿਹੀ ਗੁੱਡੀਆ ਕਿਆ ਕਹਿੰਦੀ ਤੈਨੂੰ, ਦੀਦੀ ਕਿਆ ਕਹਿੰਦੀ ਹੁੰਦੀ ਹੈ? ਹੈਂ, ਇਹ ਰੋਂਦੀ ਹੁੰਦੀ ਹੈ?
ਨਾ।
ਹਾਂ, ਹੱਸਦੀ ਹੁੰਦੀ ਹੈ, ਸੁੱਤੀ ਹੋ ਪਈ ਰਹਿੰਦੀ ਹੈ ਨਾ, ਖੇਲਦੀ ਤਾਂ ਹੈ ਨਹੀਂ ਤੇਰੇ। ਖੜ ਜਾ, ਮੇਰੀ ਗੱਲ ਸੁਣ ਇੱਧਰ ਪਹਿਲਾਂ, ਹੋਰ ਦੱਸ ਰੀਤ, ਤੇਰੇ ਨਾਲ ਗੱਲ ਕਰਦੀ ਹੁੰਦੀ ਕਿ ਨਹੀਂ ਕਰਦੀ ਹੁੰਦੀ ਗੱਲ ਤੇਰੇ ਨਾਲ?
ਸੌਂ ਗਈ ਦੁੱਧੂ ਵੀ। ਨਾ, ਇਹਨੂੰ ਮੈਂ ਦੂਰੇ ਰੱਖਦੀ।
ਉਹ ਤਾਂ ਮੈਨੂੰ ਪਤਾ, ਮੈਂ ਉਹ ਪੁੱਛਦਾ ਵੀ ਬ- ਇਹਦੇ ਜਾਗਦੀ ਦੇਖੇ ਵੀ ਅੱਖਾਂ ਖੋਲੀ ਹੋਈ ਚ।
ਹਾਂ, ਉਹ ਤਾਂ ਦੇਖ ਲਈ।
ਹਾਂ।
ਅੱਜ ਮੇਰੇ
ਇਹਦੇ ਵਾਲ ਲੜਦੇ ਆ ਹੁਣ।
ਚਲੋ ਠੀਕ ਹੈ ਜੀ।
ਇਕੱਠੇ ਕਰਾ ਲਾ ਬੂਆ ਤੋਂ।
ਆਏ ਹਾਏ ਆਏ।
ਬੁਆ ਨਹੀਂ ਹੈਗੀ।
ਆ ਕਿਹਨੇ ਵਾ ਮੈਨੂੰ ਆ ਦੱਸ ਰੀਤ, ਆ ਕਿਹਨੇ ਪਾਇਆ ਤਾਂ ਤੇਰਾ ਸਿਰ ਰੱਖਣਾ, ਕਿਹਨੇ ਕਰੀ ਤੀ ਚੁੰਡੀਆਂ?
ਬੂਆ ਉਰੀ ਆ।
ਹੈ
ਕਿਹਨੇ ਕਰਿਆ? ਬੂਆ ਨੇ।
ਚੱਲ ਗਈ ਉਹ ਤਾਂ ਗਈ ਬੂਆ। ਚੱਲ ਤੈਨੂੰ ਉਰੇ ਤੈਨੂੰ ਤੈਨੂੰ ਅੰਦਰ ਬੰਦ ਕਰਕੇ ਅਰਸ਼ ਵੀ ਚਲ ਗਿਆ, ਹੁਸਨ ਵੀ ਚਲ ਗਈ, ਤੇਰੀ ਭੂਆ ਵੀ ਚਲ ਗਈ।
ਤਾਂ ਹੀ ਤਾਂ ਕਹੀ ਜਾਂਦੀ ਹੈ ਬੂਆ।
ਚੱਲ ਉਹ ਤਾਂ ਹੀ ਤਾਂ ਤੈਨੂੰ ਉਰੇ ਅਹ, ਤਾਂ ਹੀ ਤਾਂ ਤੈਨੂੰ ਅੰਦਰ ਬੰਦ ਕਰਿਆ ਉਹਨਾਂ ਨੇ ਵੀ ਉਰੇ ਬੈਠੀ ਰਹੂਗੀ।
ਕੱਲ ਦੀ ਉਹਨਾਂ ਨਾਲ ਲੜੀ ਪਈ ਆ, ਦੇਖ ਲਾ।
ਚੱਲ ਉਹ ਲੰਘ ਗਿਆ ਆਪਣਾ। ਚਲੋ ਜੀ, ਕਰੋ ਐਸ਼।
ਬੂਟ ਪਾ ਕੇ ਜਾ ਦੇਖਿਆ ਉਹਨੇ। ਟੋਪੀ ਕਾਤੇ ਤਾਰਤੀ ਪੁੱਤ?
ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਉੱਤਰ।
ਮੈਂ ਤਾਂ ਹੁਣ।
ਚਲੋ ਠੀਕ ਹੈ ਜੀ।